Audio Jungle.
ਉਹ ਵੀ ਠੀਕ ਆ, ਉਹਦੇ ਵੀ ਨਾ ਸਾਡੇ ਕੋਲ ਕੋਈ ਰਿਕਾਰਡ ਨਹੀਂ ਆਇਆ ਹਲੇ। ਉਹ ਵੀ ਸਾਰਾ ਉੱਥੇ ਹੀ ਗਿਆ, ਆਡਿਟ ਹੋਣ ਗਿਆ।
ਮਤਾ ਪਿਆ ਹੋਇਆ ਜੀ ਉਹਦਾ, ਮਤਾ ਪਿਆ ਹੋਇਆ ਉਹਦਾ, ਸਾਰਾ ਕੁਝ ਜੋ ਵੀ ਹੋਇਆ ਹੋਇਆ ਉਹਦਾ।
ਸਾਰਾ ਕੁਝ ਹਾਂਜੀ, ਵੀ ਉਹ ਸਾਰਾ। ਬਾਕੀ ਜੇ ਆਪਾਂ ਹੁਣ ਜਿਵੇਂ ਨਸ਼ੇ ਦੀ ਗੱਲ ਆ, ਸਾਰਾ ਪਿੰਡਾਂ 'ਚ ਆਪਾਂ ਨੂੰ ਸਾਰੇ ਆਪਣੇ ਵੀ ਆ, ਤੇ ਆਪਾਂ ਇਹਦੇ ਬਾਰੇ ਦੱਸੋ, ਵਿਚਾਰ ਕਰੋ। ਤੇ ਕਿਉਂ ਜੀ ਪਿੰਡ ਵਾਲੇ ਦੱਸੋ, ਨਸ਼ੇ ਤੇ ਕੋਈ ਕਰੀਏ ਗੱਲਬਾਤ, ਜਿਹੜਾ ਮਾਰੂ ਨਸ਼ੇ ਚੱਲਦੇ ਆ ਸਾਰੇ ਪਿੰਡਾਂ 'ਚ।
ਸਭ ਤੋਂ ਵਧੀਆ ਤਾਂ ਪਿੰਡ 'ਚ ਇਹੀ ਆ ਜਿਹੜਾ ਨਸ਼ਾ ਬੰਦ ਹੋਵੇ।
ਹਾਂਜੀ, ਪਹਿਲਾਂ ਮੈਂ ਚਲੋ ਮੈਂ ਖੜਾ ਹੋ ਕੇ ਪਹਿਲਾਂ ਨਾ ਇੱਕ ਦਿਨ ਸਾਨੂੰ ਜਾਣਾ ਪਿਆ ਕਿਸੇ ਦੀ ਬਸ ਉਹਦੇ ਸੌਰੀ ਸਾਰੇ ਪਿੰਡ ਤੋਂ ਮੈਂ ਮਾਫੀ ਮੰਗਦਾ, ਮੈਂ ਗਿਆ ਸੀਗਾ, ਕਿਉਂਕਿ ਅੱਗੇ ਤੋਂ ਕੋਈ ਸਾਨੂੰ ਇਸ ਤਰ੍ਹਾਂ ਸਾਡੇ ਤੇ ਪ੍ਰੈਸ਼ਰ ਨਾ ਪਵੇ, ਸਾਨੂੰ ਕਿਸੇ ਦੇ ਨਾਲ ਜਾਣਾ ਪਵੇ। ਹਾਲਾਂਕਿ ਉਹ ਵੇਚਣ ਵਾਲਾ ਨਹੀਂ ਸੀ, ਖਾਣ ਵਾਲਾ ਬੰਦਾ ਸੀ, ਅਸੀਂ ਛੁਡਾ ਕੇ ਵੀ ਨਹੀਂ ਲੈ ਕੇ ਆਏ, ਤੇ ਉਹਦੇ ਕਰਕੇ ਸੌਰੀ। ਹੁਣ ਬਾਕੀ ਤੁਸੀਂ ਚਲੋ ਦੱਸੋ ਵੀ ਗਾਹਾਂ ਨੂੰ ਆਪਾਂ ਇਹ ਮਤਾ ਪਾਈਏ ਵੀ ਕੋਈ ਬੰਦਾ ਪਿੰਡ 'ਚ ਉਹਨਾਂ ਦੀ ਸਪੋਰਟ 'ਤੇ ਨਹੀਂ ਜਾਊਗਾ।
ਜਿਹੜੇ ਵੇਚਦੇ ਆ ਚਿੱਟਾ ਜੀ, ਉਹਨਾਂ ਦਾ ਬਾਈਕਾਟ ਕਰੋ।
ਬਾਈਕਾਟ ਕਰੋ, ਇਹ ਅਸੀਂ ਸਹਿਮਤ ਹਾਂ।
ਇਹ ਆ ਜਿਹੜੇ ਚਿੱਟਾ ਵੇਚਦੇ ਉਹਨਾਂ ਦਾ ਬਾਈਕਾਟ ਕਰੋ।
ਬਾਈਕਾਟ ਇਹ ਸਾਰੇ ਦੱਸੋ, ਬੋਲੋ ਜੀ।
ਅਸੀਂ ਨਾ ਜਾਈਏ, ਤੁਸੀਂ ਚਲੇ ਜਾਓ।
ਜਿਹੜਾ ਵੇਚਣ ਵਾਲੇ ਨੂੰ ਛਡਾਉਣ ਜਾਊਗਾ, ਇਹ ਲਿਖੋ ਵਿੱਚ, ਜਿਹੜਾ ਛਡਾ ਕੇ ਲਿਆਊ ਵੇਚਦਾ ਨਾਲ।
ਸਹੀ ਗੱਲ ਹੈ।
ਉਹ ਵੇਚਣ 'ਚ ਭਾਗੀਦਾਰ।
ਹਾਂ, ਸਹੀ ਗੱਲ ਹੈ। ਆਹੋ ਚੱਲ।
ਫੜਿਆ ਬਾਅਦ ਚੋਂ ਆਉਂਦਾ, ਫੜਾ ਪਹਿਲਾਂ ਲੈਂਦੇ ਉਹਨੂੰ। ਮੈਂ ਫੜਿਆ ਬਾਅਦ ਚੋਂ ਜਾਂਦਾ, ਫੜਾ ਪਹਿਲਾਂ ਲੈਂਦੇ ਨੇ
ਜਿਹੜਾ ਛਡਾ ਕੇ ਲਿਆਉਂਦਾ ਵੇਚਣ 'ਚ ਭਾਗੀਦਾਰ ਆ।
ਕਈ ਵਾਰੀ ਇਦਾਂ ਵੀ ਹੁੰਦਾ ਜੀ, ਚਲੋ ਕੋਈ ਮਾੜਾ ਮੋਟਾ ਜੇ ਕੋਈ ਆਪਣਾ ਕੋਈ ਭਟਕਿਆ ਨੌਜਵਾਨ ਆ, ਖਾਣ ਵਾਲੀ ਦੀ ਗੱਲ ਕਰਦਾ, ਵੇਚਣ ਵਾਲੀ ਦੀ, ਉਹ ਕਈ ਵਾਰੀ ਜੇ ਕਿਤੇ ਜਿਵੇਂ ਕਹਿੰਦੇ ਹੁੰਦੇ ਅਲਝ ਜਾਂਦਾ ਵਿੱਚ, ਕਈ ਵਾਰੀ ਉਹਦੇ ਮਗਰ ਜਾਣਾ ਵੀ ਪੈਂਦਾ ਮਾੜਾ ਮੋਟਾ, ਇਹੋ ਜਿਹੀ ਗੱਲ ਵੀ ਨਹੀਂ ਹੈਗੀ ਵੀ ਆਪਾਂ ਸਾਰਿਆਂ ਨੂੰ ਵੀ ਨਹੀਂ ਇੱਕੋ ਵੱਟੇ ਤੋਲ
ਖਾਂਦੇ ਵੀ ਆ ਨਾ ਜਿਹੜੇ ਜੀ, ਆਪਾਂ ਇਹ ਲੈ ਕੇ ਨਾ ਚੱਲੋ ਵੀ ਉਹ ਨਵੇਂ ਖਾਣ ਲੱਗੇ ਨੇ। ਜੇ ਆਪਾਂ ਇੱਕ ਦੀ ਮਦਦ ਕਰ
ਉਹਦਾ ਆਪਾਂ ਨੂੰ ਦੇਖੋ, ਆਪਾਂ ਸਾਰੇ ਪਿੰਡ 'ਚ ਰਹਿੰਦੇ ਆ, ਸਾਰਿਆਂ ਨੂੰ ਪਤਾ ਕੌਣ ਵੇਚਦਾ ਕੌਣ ਖਾਂਦਾ।
ਚੱਲੀ ਇਹਨਾਂ ਨੂੰ ਵੀ, ਇਹ ਵੀ ਜਾਂਦੇ ਰਹੇ ਨੇ।
ਜੇ ਆਪਾਂ ਇੱਕ ਛੋਟੇ ਕਿਸੇ ਨੂੰ ਇੱਕ ਨੂੰ ਵੀ ਚਲੇ ਗਏ ਨਾ, ਮਗਰ ਦਸਾਂ ਨੇ ਹੋਰ ਆ ਜਾਣਾ। ਜਾਂਦੇ ਰਹੇ ਆ, ਤੁਸੀਂ ਵੀ ਸਾਰੇ ਜਾਂਦੇ ਰਹੇ ਆ। ਆਪਾਂ ਸਿੱਧੀ ਗੱਲ ਆਪਣੇ ਕੋਲੇ, ਅਸੀਂ ਝੂਠ ਬੋਲੀ ਜਾਈਏ ਵੀ ਜਾਂਦੇ ਨਹੀਂ ਰਹੇ, ਜਾਂਦੇ ਰਹੇ ਆ, ਅਸੀਂ ਵੀ ਜਾਂਦੇ ਰਹੇ ਆ।
ਕੋਈ ਨਾ ਜਾਵੇ, ਤਾਂ ਹੀ ਮੈਂ ਪਿੰਡ ਤੋਂ ਦੇਖੋ ਇਹ ਪਹਿਲੇ ਦਿਨ ਗਏ ਸੀ, ਉਹਦੀ ਮੈਂ ਸੌਰੀ ਸਾਰੇ ਪਿੰਡ ਤੋਂ ਮੰਗ ਲਈ ਆ।
ਜਾਣਾ ਹੀ ਨਹੀਂ ਚਾਹੀਦਾ। ਵਧੀਆ ਗੱਲ ਆ, ਜਾਣਾ ਹੀ ਨਹੀਂ ਚਾਹੀਦਾ।
ਵਾਸਤੇ ਆਪਾਂ ਸਾਰੇ ਪ੍ਰਣ ਕਰ ਲਓ ਵੀ ਕੋਈ ਨਹੀਂ ਜਾਊਗਾ, ਚਾਹੇ ਪੰਚਾਇਤ ਆ, ਚਾਹੇ ਪਿੰਡ ਦਾ ਕੋਈ ਹੋਰ ਜ਼ਿੰਮੇਵਾਰ ਬੰਦਾ। ਇਹ ਗੱਲ ਤਾਂ ਆਪਣੀ
ਚਾਹੇ ਕੋਈ ਖਾਣ ਵਾਲਾ ਵੀ ਹੋਵੇ ਜੀ, ਉਹਦੇ ਮਗਰ ਬਣਾ ਜਾਓ।
ਖਾਣ ਵਾਲੇ ਮਗਰ ਵੀ।
ਜੇ ਖਾਣ ਵਾਲਾ ਲੱਗਦਾ, ਮੈਂ ਤਾਂ ਖਾਣਾ ਜੀ।
ਖਾਣ ਵਾਲਾ ਤਾਂ ਬਹੁਤ ਨੇ ਫਿਰ।
ਖਾਣ ਵਾਲਾ ਕਿਸੇ ਪਾਸੇ ਦਾ ਲੈ ਕੇ
ਪੁਰਾਣੇ ਕਿਹੜੇ ਨਹੀਂ, ਇੱਕ ਕਿਹੜੇ ਭਈਆਂ ਦੀ ਵੋਟ ਹੁਣ ਤੋਂ ਕਿਹੜੀ ਬਣੀ ਹੋਈ ਆ, ਠੀਕ ਆ, ਨਵਿਆਂ ਦੀ ਬਣਾਉਣੀ ਤੇ ਪਿੰਡ 'ਚ ਪਾਉਣੀ, ਉਹ ਵੀ ਬੰਦ ਕਰੋ।
ਵੀ ਹੋਈ ਆ ਉਹਨਾਂ ਦੀ ਕਿਤਾਬ, ਉਹ ਵੋਟਾਂ
ਕਟਾਓ।
ਨਾਲੇ ਰਹਿੰਦੇ ਬਾਹਰ ਨੇ, ਵੋਟਾਂ ਇੱਥੇ ਨੇ, ਪੈਸੇ ਲਈ ਜਾਂਦੇ ਨੇ ਬਾਹਰ ਰਹਿ ਕੇ ਵੀ।
ਬਾਹਰ ਰਹਿ ਕੇ ਵੋਟਾਂ ਵਾਲੇ
ਕਟਾਓ ਵੋਟਾਂ।
ਬਾਹਰ ਜਾ ਕੇ ਭੱਜ ਜਾਂਦੇ ਆ।
ਵਾਰਦਾਤ ਕਰਦੇ ਨੇ, ਉਹੀ ਚੋਰੀਆਂ ਕਰਦੇ ਨੇ।
ਵੇਚਣ ਵਾਲੇ ਵੀ ਉਹੀ ਨੇ।
ਕੋਈ ਵੋਟ ਮੁੱਲ ਤੋਂ ਬਿਨਾਂ ਨਹੀਂ ਪਈ।
ਉਹ ਸਾਲੇ ਹਲ ਚੱਕ ਕੇ ਲੈ ਗਏ।
ਵਧਾਈ ਦੇ ਮੁੰਡੇ ਤੋਂ ਥੋੜੀਆਂ ਤਾਂ ਲਾਈਆਂ ਨੇ।
ਉਹੀ ਤਾਂ ਗੱਲ ਆ।
ਕੋਈ ਯਕੀਨ ਹੀ ਨਹੀਂ ਹੁੰਦਾ।
ਨਹੀਂ, ਚਾਹੇ ਮੁੱਲ ਦੀ ਪਵੇ ਚਾਹੇ ਉਦਾਂ ਪਵੇ, ਜੇ ਵੋਟ ਕਟਾਓ ਪਈਆਂ ਨੇ, ਸਿੱਧੀ ਗੱਲ। ਕੰਮ ਕਰਨ ਆਪਦਾ ਕੰਮ ਕਰਕੇ ਜਾਣ।
ਸਿਆਣੇ ਬੰਦੇ ਨੇ ਕਿਹਾ ਜੇ ਆਪਾਂ ਨੂੰ ਮਨਜ਼ੂਰ ਹੋ ਤਾਂ ਮਾਫ ਕਰ ਦਿਓ, ਮਤਲਬ ਜਾਂ ਨਹੀਂ ਮਨਜ਼ੂਰ ਹੋ ਤਾਂ ਨਾ। ਇੱਕ ਜਿਹੜੇ ਪਿੰਡਾਂ ਦੇ ਵਿੱਚ ਆਪਣੇ ਪਿੰਡ ਦੇ ਮੁੰਡੇ ਤੇ ਪਿੰਡ ਦੀਆਂ ਕੁੜੀਆਂ ਪਿੰਡ 'ਚ ਹੀ ਵਿਆਹ ਕਰਾਉਂਦੀਆਂ ਨੇ ਨਾ, ਉਹ ਤੇ ਵੀ ਆਪਾਂ ਨੂੰ ਰੋਕ ਲਾਉਣੀ ਚਾਹੀਦੀ।
ਸਹੀ ਗੱਲ ਆ ਜੀ।
ਉਹ ਚ ਪਤਾ ਨਹੀਂ ਨਾ ਪਾ ਸਕਦੇ
ਉਹਨਾਂ ਨੂੰ
ਪਰਿਵਾਰ ਦਾ ਬਾਈਕਾਟ।
ਉਹ ਆਪਾਂ ਭਾਈਚਾਰੇ ਤੌਰ ਤੇ ਸਾਂਝ ਕਰ ਸਕਦੇ, ਉਹ ਗੱਲ ਕਰ ਸਕਦੇ ਆ, ਪਰ ਮਤਾ ਨਹੀਂ ਨਾ ਉਹ 'ਚ ਪਾ ਸਕਦੇ।
ਭਾਈਚਾਰੇ ਕਿੱਥੇ ਆਪਾਂ ਹੁਣ ਰਾਇ ਕਰ ਬਹੁਤ ਸ਼ਰਮ ਵਾਲੀ ਗੱਲ ਆ ਇਹ।
ਉਹਨਾਂ ਨਾਲ ਪਿੰਡ
ਆਪਾਂ ਆਪਣੇ ਲੈਵਲ ਤੇ ਕਰ ਲਓ।
ਇੱਕ ਹੋਰ ਸੀਗਾ ਸਾਰੇ
ਲਾਵਾਂਗੇ, ਬੂਟੇ ਲਾਵਾਂਗੇ। ਸਾਡੀ ਨਾ ਬੈਠਾ ਕਾਮਰੇਡ ADC ਨੇ ਆਪਣੇ ਪਿੰਡ ਆਉਣਾ ਸੀਗਾ ਆ ਜਿਹੜਾ ਵੀ ਸੀਗਾ, ਇਹ ਅਸੀਂ ਵਿਚਾਰ ਕਰੀ, ਉਹਨਾਂ ਦੇ ਨਾਲ ਆਉਣਾ ਸੀ ਕਿਵੇਂ ਨਾ ਜਿਹੜੇ ਉਹ ਸੀ ਜਿਹੜੇ ਵਰਧਮਾਨ ਮਿੱਲ ਵਾਲਿਆਂ ਦੇ, ਉਹ ਕਹਿੰਦੇ ਵੀ ਵਰਧਮਾਨ ਮਿੱਲ ਵਾਲੇ ਕਹਿੰਦੇ ਵੀ ਸਾਨੂੰ ਕੋਈ ਪਿੰਡ ਦੇ ਵਿੱਚ ਜੇ ਪੰਚਾਇਤ ਕੋਈ ਖਾਲੀ ਜਗ੍ਹਾ ਪਈ ਹੈ ਜਿਹੜੀ ਨਹੀਂ ਪੱਟੇ ਤੇ ਚੜ੍ਹਦੀ ਜਾਂ ਕਿਸੇ ਹੋਰ ਵਰਤੋਂ 'ਚ ਨਹੀਂ ਹੈਗੀ, ਵੀ ਉਹ ਜਗ੍ਹਾ ਕਿੱਲਾ 2 ਕਿੱਲੇ ਅਸੀਂ ਉਹਦੇ ਵਿੱਚ ਜੰਗਲ ਲਾਵਾਂਗੇ। ਜੰਗਲ ਲਾ ਕੇ ਉਹਨੂੰ ਪਾਲਣ ਤੱਕ ਦੀ ਜ਼ਿੰਮੇਵਾਰੀ ਉਹਨਾਂ ਦੀ ਆ, ਪਾਣੀ ਦੀ ਸਭ ਕਾਸੇ ਦੀ ਉਹਨਾਂ ਦੀ ਆ, ਸਾਂਭ ਸੰਭਾਲ ਮਾਲਕੀ ਪਿੰਡ ਦੀ ਹੋਊਗੀ। ਤੇ ਉਹ ਵੀ ਜਿੰਨਾ ਉਹ ਕਹਿੰਦੇ ਚਲੋ ਹੁਣ ਉਹ ADC ਦੀ ਬਦਲੀ ਹੋ ਗਈ, ਕੰਮ ਡਿਲੇ ਹੋ ਗਿਆ, ਆਉਣਗੇ ਮਹੀਨੇ 20 ਦਿਨ ਨੂੰ ਫੇਰ ਵੀ ਜਿਹੜੀਆਂ ਪੰਚਾਇਤ ਦੀਆਂ ਖਾਲੀ ਜਗ੍ਹਾ ਪਈਆਂ ਨੇ ਕੋਈ ਨਹੀਂ ਠੇਕੇ ਤੇ ਚੜ੍ਹਦੀਆਂ, ਇੱਕ ਉਹ ਆ ਵੀ ਉਹ ਆਪਾਂ ਉਹਨਾਂ ਨੂੰ ਕਹਿ ਕੇ ਲਵਾ ਸਕਦੇ ਹਾਂ ਪਿੰਡ ਦੇ ਵਿੱਚ ਹੋਰ ਵੀ ਜਿੱਥੇ ਵੀ ਕਿਤੇ ਖਾਲੀ ਥਾਂ ਬੂਟੇ ਲਵਾਵਾਂਗੇ। ਤੇ ਬੂਟਿਆਂ ਦੀ ਅੱਜ ਕੱਲ੍ਹ ਜ਼ਰੂਰਤ ਆ ਸਾਰੇ ਜਿੰਨੇ ਵੀ ਆਪਾਂ ਨੂੰ। ਤੇ ਇੱਕ ਹੋਰ ਆ ਮਸਲਾ, ਕੱਲ੍ਹ ਅਸੀਂ ਅੱਜ ਵੀ ਵਿਚਾਰਿਆ ਸੀ, ਪਰ ਕੱਲ੍ਹ ਆਏ ਸੀਗੇ ਜੇਈ ਸਾਹਿਬ ਵੀ ਸੀ, ਸੈਕਟਰੀ ਵੀ ਸੀਗੇ, ਦੂਸਰੇ ਇਹ ਵੀ ਸੀਗੇ। ਇੱਕ ਨਾ 15 ਕੁ ਲੱਖ ਪਿਆ ਸਰਪੰਚ ਨੂੰ ਪਤਾ, ਜਿਹੜਾ ਆਪਾਂ ਗੰਦੇ ਪਾਣੀ ਦੇ ਨਿਕਾਸੀ ਲਈ ਵਰਤ ਸਕਦੇ ਹਾਂ, ਉਹਨੂੰ ਆਪਾਂ ਨਾਲੀਆਂ ਨਹੀਂ ਸਾਫ਼ ਕਰਾ ਸਕਦੇ। ਉਹ ਜਿਵੇਂ ਟੋਭਿਆਂ ਦੀ ਨਿਕਾਸੀ ਆ, ਜਿਵੇਂ ਉਹ ਟੋਭਾ ਆਪਣਾ ਪੰਚਾਇਤ ਦੀ ਜ਼ਮੀਨ ਆ, ਉੱਥੇ ਵੀ ਉੱਥੇ ਆ ਲੱਗਦੀਆਂ ਨੇ ਆਪਣੇ ਸੋਲਰ ਵਾਲੀਆਂ ਮੋਟਰਾਂ, ਤੇ ਉਹ 'ਤੇ ਵੀ ਤੁਸੀਂ ਬੋਰ ਨਵਾਂ ਨਹੀਂ ਕਰ ਸਕਦੇ, ਉਹਦੇ ਵਿੱਚੋਂ ਗੰਦਾ ਪਾਣੀ ਕੱਢ ਕੇ ਆਪਾਂ ਪਾਣੀ ਦੀ ਵਰਤੋਂ ਨੂੰ ਲਿਆ ਸਕਦੇ ਹਾਂ। ਕਿਉਂ ਜੀ ਪਿੰਡ ਵਾਲਿਓ, ਵੀ ਉਹ 'ਤੇ 80% ਤੱਕ ਉਹ ਕਹਿੰਦੇ ਸਬਸਿਡੀ ਮਿਲ ਜੂਗੀ।
ਸਹੀ ਹੈ ਜੀ, ਠੀਕ
ਠੀਕ ਹੈ ਜੀ, ਠੀਕ ਹੈ।
ਚਲੋ ਨਾਲੇ ਤਾਂ ਆਪਣੀ ਉਹ ਜਿਹੜੀ ਜ਼ਮੀਨ ਆ ਉਹ ਹੁਣ ਅੱਜ ਖਾਲੀ ਪਈ ਆ, ਮੀਂਹ ਨਹੀਂ ਪਿਆ, ਕਿਸੇ ਦੀ ਕੋਈ ਫਸਲ ਨਹੀਂ ਬੀਜੀ ਹੋਈ, ਤੇ ਫਸਲ ਬੀਜੋਗੀ ਉਹਦੇ ਬਾਰੇ ਵੀ ਇਹ ਆਪਾਂ ਹੁਣ ਤੋਂ ਤਾਂ ਹੀ ਰਾਇ ਲੈਂਦੇ ਹਾਂ। ਇੱਕ ਦੋ ਟੋਭੇ ਜਿਵੇਂ ਆਹ ਟੋਭੇ ਦਾ ਇਹਦਾ ਵੀ ਪਾਣੀ ਇੱਕ ਹੋਰ ਸੀ ਮਿੱਟੀ ਉਹ
ਸਾਡੇ ਟੋਭੇ ਦਾ ਵੀ ਸੋਚੋ ਜੀ, ਗੱਲ ਇਹ ਆ ਵੀ ਮੈਂ ਤਾਂ ਬਹੁਤ ਗੇਰੀ ਹੰਭ ਜਾਂਦਾ ਜਦੋਂ ਕੋਈ ਇਹੋ ਜਿਹਾ ਪ੍ਰੋਗਰਾਮ ਹੁੰਦਾ, ਮੈਂ ਹਰ ਇੱਕ ਜਾਂਦਾ ਤੇ ਸਾਡੇ ਟੋਭੇ ਦਾ ਹੱਲ ਕਰੂੰਗਾ।
ਇਹਦਾ ਤਾਂ ਇਹਦੇ ਵਿੱਚ ਨਾ ਦੇਖੋ ਜਿਹੜਾ ਅੱਗੇ ਵੀ ਆ ਬੈਠੇ ਨੇ ਪੰਚਾਇਤ, ਇੱਥੇ ਪਾਰਕ ਬਣਾਉਣ ਦੀ ਵੀ ਪਲੈਨਿੰਗ ਹੋਈ ਸੀਗੀ, ਵੀਡੀਓ ਦੇਖ ਕੇ ਵੀ ਗਏ ਸੀ ਵੀ ਚਲੋ ਜੇ ਸਫਾਈ ਹੋ ਕੇ ਜਗ੍ਹਾ ਦੀ ਕਹਾਂ ਪਾਣੀ ਦਾ ਵਧੀਆ ਨਿਕਾਸੀ ਹੋ ਜੂਗੀ, ਆਪਾਂ ਹੱਲ ਕਰਾਂਗੇ ਬਹਿ ਕੇ, ਤਾਂ ਇਹ ਜਗ੍ਹਾ 'ਤੇ ਹੋ ਜੂਗੀ।
ਇਹਦਾ ਹੱਲ ਤਾਂ ਉਹੀ ਆ ਜੀ, ਜਿਵੇਂ ਹਸਪਤਾਲ ਦੇ ਥੱਲੇ ਪਾਈਪਾਂ ਆਈਆਂ, ਪਾਈਪਾਂ ਨਾਲੇ ਤੱਕ ਪੈ ਜਾਣ, ਉਹ
ਪਾਈਪਾਂ ਕਹਾਂ ਵੀ ਜਾਣ,
ਵਰਤੋਂ ਇਹੀ ਆ ਨਾ, ਇਹ ਕਰ ਲਾਂਗੇ ਆਪਾਂ ਬਹਿ ਕੇ। ਚਲੋ
ਨਹੀਂ, ਪਿੰਡ ਦਾ ਪਾਣੀ
ਪਾਈਪਾਂ ਹੀ ਉਹ ਨਾਲੇ 'ਚ ਪੈ ਜਾਣ, ਜਿਹੜਾ ਨਾਲਾ ਬਣਿਆ।
ਨਹੀਂ, ਜਿਹੜਾ ਪਿੰਡ ਦਾ ਪਾਣੀ ਆ ਨਾਲੇ 'ਚ ਪਊਗਾ ਜਾਂ ਟੋਭੇ 'ਚ ਜਾਊਗਾ ਜੀ? ਜਿਹੜਾ ਪਿੰਡ ਦਾ ਪਾਣੀ ਆ ਨਾਲੇ 'ਚ ਜਾਊਗਾ, ਟੋਭੇ 'ਚ ਜਾਊਗਾ ਜੀ? ਨਹੀਂ ਚਲੋ ਨਾਲੇ ਨਹਿਰੀ ਪਾਣੀ ਵਾਸਤੇ ਨਾਲਾ ਵਾ, ਸਾਡੇ ਤਾਂ ਮੂਹਰੇ ਵੀ ਤੁਸੀਂ ਨਾਲਾ ਬਣਾਤਾ, ਉਧਰ ਗਾਹਾਂ ਟੋਭਾ ਮੇਰਾ ਨਾਲਾ ਬਣਾਤਾ, ਸਾਡੇ ਘਰ ਆਹੀ ਕੰਮ ਕਰਨਾ ਵਾ। ਇਹ ਪਾਈਪਾਂ ਪੈਣ ਜੀਤ ਨਾਟੀ ਦੇ ਘਰ ਕੋਲੋਂ, ਰੂਬਲੇ ਦੇ ਘਰ ਕੋਲੋਂ ਪਾਈਪਾਂ ਪੈਣ।
ਪਹਿਲਾਂ ਜ਼ਮੀਨ ਆ ਜਿਹੜੇ ਘਰ ਬਣੇ ਇਹ ਜ਼ਮੀਨਾਂ ਦੇ ਵਿੱਚ ਸੀ ਨਾ, ਜਿਹੜਾ ਘਰ ਜਿਹਨੇ ਬਣਿਆ ਜ਼ਮੀਨਾਂ ਦੇ ਵਿੱਚ ਸੀ, ਇਹਦਾ ਮਤਲਬ ਕੀ ਪਾਈ ਨਹੀਂ ਸਕਦਾ। ਦੇਖੋ ਇਹ ਨਾਲਾ ਕਿਹਦਾ ਪਿੰਡ ਦਾ, ਸਾਰੇ ਪਿੰਡ ਦੀ ਜ਼ਮੀਨ ਆ, ਤੁਸੀਂ ਕਿਵੇਂ ਕਹਿੰਦੇ ਨਹੀਂ ਪੈ ਸਕਦਾ?
ਫਿਰ ਟੋਬਾ ਵੀ ਤਾਂ ਪਿੰਡ ਦਾ ਹੀ ਆ ਜਿਹੜਾ ਖਾਲੀ ਪਿਆ ਉੱਥੇ, ਜਿਹੜਾ ਟੋਬਾ ਖਾਲੀ ਪਿਆ ਉਹ ਵੀ ਪਾਓ ਨਾ,
ਪਿੰਡ ਦਾ ਪਾਣੀ ਟੋਭੇ 'ਚ ਪਾਓ।
ਚਲੋ ਇਹ ਤਾਂ ਜਦੋਂ
ਪਤਾ ਪਿਆ ਵਾ ਸਾਰਾ
ਤੁਹਾਨੂੰ ਮੈਂ ਪਹਿਲਾਂ ਹੀ ਕਹਿੰਦਾ ਵੀ ਸਾਡੇ ਕੋਲੇ ਕੋਈ ਰਿਕਾਰਡ ਨਹੀਂ ਆ ਜੂਗਾ ਅੱਡਾ ਰੋੜੀ ਦਾ ਪਹਿਲਾਂ ਵੀ 5 ਸਾਲ ਮਸਲਾ ਉੱਠਿਆ ਸੀਗਾ।
ਜੀ। ਇੱਕ ਮਿੰਟ ਮਾੜਾ ਜਿਹਾ ਚੁੱਪ ਕਰ।
ਦੱਸੋ।
ਉਹ ਦਵਿੰਦਰ 10 ਵਜੇ ਦਵਿੰਦਰ
ਅੱਡਾ ਰੋੜੀ ਦਾ ਮਾਈ ਹੱਲ ਹੋਣਾ ਚਾਹੀਦਾ, ਸਾਰਾ ਪਿੰਡ ਹੀ ਔਖਾ।
ਹਾਂ, ਨਾਲ ਤਾਂ ਪੈਸੇ
ਕਰਾਂਗੇ ਬਾਕੀ ਵੀਰੇ, ਹਲੇ ਸ਼ੁਰੂ ਹੋਇਆ ਕੰਮ ਸਾਰਾ ਕੁਝ ਆ, ਸਾਥ ਦੇਵੇ ਵਿਰੋਧੀ ਧਿਰ, ਵਿਰੋਧੀ ਧਿਰ ਸਾਥ ਦੇਵੇ, ਸਾਰੇ ਹੱਲ ਹੋਣਗੇ। ਸਾਥ ਹੀ ਮੰਗਦੇ ਆ, ਪਿੰਡ 'ਚ ਖੜੇ ਆ, ਸਾਰਾ ਕੁਝ ਧਿਰ ਹੀ ਆ। ਜਿਹਨੇ ਪੰਚਾਇਤ 'ਚ ਚੰਗੇ ਮਤੇ ਕੱਟ ਸਕਦੇ ਹੋ,
ਪਾਈਪਾਂ ਕਿੱਥੋਂ ਪੈਣਗੀਆਂ ਉਹ? ਗੱਲ ਕਰਨ ਵਾਲੀ ਆ।
ਇੱਥੇ ਆਪਾਂ ਇਕੱਠੇ ਹੋ ਗਏ, ਠੀਕ ਆ, ਆਪਾਂ ਸਲਾਹ ਲੈ ਲਈ, ਪਰ ਜਿਹੜਾ ਕੰਮ ਕਰਨਾ ਇੰਨੇ ਬੰਦਾ ਚ ਆਪਣਾ ਹੋ ਹੀ ਨਹੀਂ ਸਾਰਾ। ਤੁਸੀਂ ਪੰਚਾਇਤ ਘਰ ਖੋਲੋ, ਉੱਥੇ ਪੰਚਾਇਤ ਘਰ ਦੀ ਸਫਾਈ ਕਰਾਓ, ਉੱਥੇ ਬੈਠੋ ਸਾਰੇ ਮੈਂਬਰ।
ਮੇਰੀ ਗੱਲ ਹੁਣ ਸਾਂਝਾ
ਪੰਚਾਇਤ ਘਰ 'ਚ ਬੈਠੋ।
ਮੈਂ ਪਹਿਲਾਂ ਤਾਂ ਕਦੇ ਬੈਠੇ ਨਹੀਂ ਹੈਗੇ।
ਪਹਿਲਾਂ ਪੰਚਾਇਤ ਘਰ 'ਚ ਬਹਿ ਕੇ
ਪਹਿਲਾਂ ਸਾਰਾ ਪਿੰਡ।
ਹਾਂ, 10 ਵਜੇ ਪਹਿਲਾਂ ਮਤੇ ਪੰਚਾਇਤ ਘਰ 'ਚ ਪਏ ਆ, ਫਿਰ ਪਾਓ। ਨਹੀਂ ਨਹੀਂ, ਪਹਿਲਾਂ ਸਾਰਾ ਪਿੰਡ ਆਉਂਦਾ ਸੀ।
ਪਹਿਲਾਂ
ਹੈਲੋ, ਗੱਲ ਸੁਣ ਲਓ ਪਹਿਲਾਂ, ਇੱਕ ਮੇਰੀ ਗੱਲ ਸੁਣ ਲੈ ਧਿਆਨ ਨਾਲ। ਇਹ ਜਿਹੜੀ ਗੱਲ ਤੁਸੀਂ ਉੱਠ ਕੇ ਕਹੀ ਹੈ, ਇਹ ਤਾਂ ਉਹਨਾਂ ਨੂੰ ਕਹੀ ਹੋਈ ਆ ਵੀ ਤੁਸੀਂ ਉਹਨਾਂ ਦੇ ਘਰੇ ਨਹੀਂ ਜਾਣਾ ਭਾਈ। ਜਿਹੜੀ ਆ ਤੁਸੀਂ ਉੱਠ ਕੇ ਕਹਿਤੀ ਵੀ ਸਾਂਝੇ ਥਾਂ ਤੇ ਜਾਣਾ, ਉਹਨਾਂ ਦੇ ਘਰੇ ਨਹੀਂ ਜਾਣਾ, ਇਹ ਤਾਂ ਗੱਲ ਉਹਨਾਂ ਨੂੰ ਪਹਿਲਾਂ ਹੀ ਕਹੀ ਹੋਈ ਹੈ, ਗਲਤੀ ਨੇ ਸਿਖਾ ਕੇ ਤੁਰਿਆ।
ਪਹਿਲੀ ਪੰਚਾਇਤ ਨਲਾਇਕ ਸੀ।
ਇਹ ਰੀਤ ਮਾੜੀ
ਸਦਾ ਹੀ ਰਹਿ ਜਾਂਦਾ।
ਨਹੀਂ, ਅੱਜ ਤੱਕ ਪਹਿਲਾਂ ਪੰਚਾਇਤ ਸੀਗੀ, ਉਦੋਂ ਦੇਖੋ ਜਿਨ੍ਹਾਂ ਦੇ ਜਿਹੜੇ ਮੌਜੂਦਾ ਪੰਚਾਇਤ ਮੈਂਬਰ ਉਹਨਾਂ ਦੇ ਤਾਂ ਕੁਰਸੀਆਂ ਤੇ ਨਾਂ ਨਹੀਂ ਸੀ ਲਿਖੇ ਗਏ, ਜਿਹੜੇ ਨਹੀਂ ਸੀ ਉਹਨਾਂ ਦੇ ਨਾਂ ਲਿਖੇ ਗਏ। ਨਹੀਂ, ਉਹ ਗੱਲ ਨਹੀਂ ਕਰਦੇ।
ਦਾ ਮਤੇ ਸਾਈਨ ਕਰ
ਟਾਈਮ ਹੋ ਗਿਆ ਪੰਚਾਇਤ ਬਣੀ ਨੂੰ?
2 ਮਹੀਨੇ ਹੋ ਜਾਣਗੇ ਕੱਲ੍ਹ ਨੂੰ।
ਤੁਸੀਂ ਸਾਡੇ ਮੈਂਬਰਾਂ ਨੂੰ ਦੱਸ ਦਿਓ ਕਿਹੜੇ ਕਿਹੜੇ ਮੈਂਬਰ ਨੇ, ਦੱਸ ਦਿਓ ਇੱਥੇ ਇੱਕ ਮਿੰਟ ਜੀ।
ਇਹ ਕਾਹਦੇ ਦੱਸੂ ਬਈ?
ਇਹ ਕਿਉਂ ਦੱਸਿਆ ਸੈਕਟਰੀ ਆਏ ਨੂੰ? ਨਹੀਂ, ਇੱਕ ਮਿੰਟ, ਸੈਕਟਰੀ ਨੂੰ ਇਹ ਨਹੀਂ ਪਤਾ ਵੀ ਮੇਰੀ ਪੰਚਾਇਤ ਕਿਹੜੀ ਆ।
ਨਹੀਂ, ਨਰੇਗਾ ਸੈਕਟਰੀ ਆ ਇਹ।
ਨਹੀਂ, ਨਰੇਗਾ ਸੈਕਟਰੀ ਨੂੰ ਪੰਚਾਇਤ ਦਾ ਨਹੀਂ ਪਤਾ।
ਨਹੀਂ ਪਤਾ ਫੇ ਇਹਨਾਂ ਦਾ ਕਿੱਥੇ ਤੱਕ ਮਤਲਬ ਹੁੰਦਾ?
ਉਹ ਪਹਿਲਾਂ ਵੀ ਘਰੇ ਘਰੇ ਜਾਂਦਾ ਸੀ।
ਅੱਛਾ, ਫਿਰ ਜਿਹੜੇ 9 ਮੈਂਬਰ ਬਣੇ ਨੇ?
ਨਹੀਂ ਬਣੇ ਨੇ, ਉਹਦੇ ਕੋਲ ਲਿਸਟ ਹੈਗੀ ਆ ਯਾਰ।
ਨਹੀਂ ਕਿੱਕੀ, ਇੱਕ ਮਿੰਟ, ਉਹ ਬਾਈ ਪੰਚਾਇਤ ਚੱਲ ਲੈਣ ਦੇ।
ਰੁਕ ਜਾ ਬਾਈ, ਤੂੰ ਗੱਲ
10 ਸਾਲ ਹੋ ਗਏ, ਕੱਲੇ ਨਹੀਂ ਲੱਗੇ ਗਾਈਆਂ ਦੇ ਇਕੱਠ ਨਹੀਂ ਹੁੰਦੇ।
ਪੰਚਾਇਤ ਘਰ ਦੀ ਗੱਲ ਕਰ।
ਵੀ ਆਪਾਂ ਇਕੱਠ ਕਰਦੇ ਆ, ਆਪਾਂ ਲੋਕਾਂ ਦੀਆਂ ਡਿਮਾਂਡਾਂ ਪੁੱਛ ਲਈਆਂ। 9 ਮੈਂਬਰ ਨੇ, 10 10ਵਾਂ ਸਰਪੰਚ ਤੁਸੀਂ ਹੋ।
ਠੀਕ ਆ।
ਮੰਨਦੇ ਆ, ਚਲੋ ਉਹ 10 ਬੰਦੇ ਇਕੱਠੇ ਹੋ ਕੇ ਲਹਿਦਾ ਹੀ ਮਤਾ ਪਾਉਣਗੇ, ਜਿੱਧਰ ਬਹੁਮਤ ਪਊਗਾ ਪਾ ਲੈਣ ਪਹਿਲਾਂ ਪਹਿਲਾਂ।
ਨਹੀਂ, ਸੇ ਘੋਲ ਕਰਨਾ ਆਪਾਂ ਮੈਂ ਉਹ
ਨਹੀਂ ਨਹੀਂ।
ਦੇਖੇ ਲੋਕਾਂ
ਨਹੀਂ, ਸਰਪੰਚ ਹੀ
ਜਿਹੜੇ ਬੰਦੇ ਜਿੱਧਰ ਨੂੰ ਜਾਣਗੇ ਉਹ ਪਾ ਲਓ।
ਆ ਬੈਠਾ ਪਿੰਡ।
ਇਹ ਤਾਂ ਉਹੀ ਸੇ ਇੱਧਰ ਬਹੁਤ ਮਤਾ ਉਹ ਸਰਪੰਚ ਆ ਫੇ ਤੇਰਾ ਕਹਿਣ ਦਾ।
ਇਹਦਾ ਤੂੰ ਮੇਰੀ ਗੱਲ ਗਲਤ ਕਹਿਣਾ।
ਸਾਂਝੀ ਗੱਲ ਕਰ।
ਕੰਮ ਹੀ ਨਹੀਂ ਹੋਣਾ।
ਪਿਛਲੀ ਪੰਚਾਇਤ ਅੱਧੀ ਝਾੜੂ ਚਲੀ ਗਈ ਸੀ।
ਸਹੀ ਗੱਲ।
ਹਾਂ, ਜਿਹਨੇ ਸੈਨ ਅੱਖਾਂ ਮੀਚ ਕੇ ਕੀਤੇ ਨੇ। ਹੁਣ ਵੀ ਹੋਣੇ ਚਾਹੀਦੇ।
ਹੁਣ
ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਇੱਕ ਚੋਣਾਂ ਤੋਂ ਪਹਿਲਾਂ ਇਕੱਠ ਹੋਇਆ ਸੀ, ਚੋਣਾਂ 'ਚ ਹੋਣ ਤੋਂ ਬਾਅਦ ਅੱਜ ਪਹਿਲਾ ਇਕੱਠ। ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਇਸ ਗੱਲ ਲਈ ਦਿੰਦਾ ਬਈ ਪੁਰਅਮਨ ਆਪਣੇ ਲਤਾਲੇ 'ਚ ਪੰਚਾਇਤ ਦੀ ਚੋਣ ਹੋ ਗਈ, ਇਹਦੇ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ। ਦੂਜੀ ਰਹੀ ਗੱਲ, ਜੇ ਤਾਂ ਆਪਾਂ ਰਾਜਨੀਤਿਕ ਪਾਰਟੀਆਂ ਦੇ ਮਗਰ ਲੱਗ ਕੇ ਧੜੇਬੰਦੀਆਂ ਕਾਇਮ ਰੱਖਣੀਆਂ, ਪਿੰਡ ਦਾ ਕੋਈ ਵਿਕਾਸ ਨਹੀਂ। ਇੱਕ ਗੱਲ ਮੈਨੂੰ ਪੂਰੀ ਗੱਲ ਨਹੀਂ ਕਾਹੇ ਨੇ ਗੱਲ, ਮੈਂ ਮੁੜ ਮੁੜ ਕੇ ਬਾਰ-ਬਾਰ ਨਹੀਂ, ਹਰ ਇੱਕ ਗੱਲ ਤੇ ਮੈਂ ਜਵਾਬ ਦਵਾਂ, ਮੇਰਾ ਕੋਈ ਕੰਮ ਨਹੀਂ। ਪਰ ਦੋਸਤੋ, ਜੇ ਪਿੰਡ ਦਾ ਵਿਕਾਸ ਹੋਣਾ ਤੁਹਾਡੀ ਏਕਤਾ ਨਾਲ। ਅਗਲੀ ਗੱਲ, ਜਿੱਥੇ ਕੋਈ ਗਲਤ ਕਰਦਾ ਉਹਨੂੰ ਆਪਾਂ ਬਹਿ ਕੇ ਸਮਝਾ ਸਕਦੇ ਹਾਂ। ਕੋਈ ਆਹ ਲਕੀਰਾਂ ਕੱਢਣ ਵਾਲੀ ਗੱਲ, ਮੈਂ ਮੰਨਦਾ, ਧੰਨਵਾਦ ਆਪਣੇ ਪਿੰਡ ਨੂੰ, ਗੁਰਦੁਆਰੇ ਵੀ ਦੋ ਬਣਨ ਲੱਗੇ ਸੀ, ਜਿਹਨੂੰ ਨਹੀਂ ਪਤਾ ਮੇਰੇ ਤੋਂ ਪੁੱਛ ਲਿਓ। ਉਸ ਤੋਂ ਬਾਅਦ ਪਿੰਡ 'ਚ ਲੜਾਈਆਂ ਪੜਾਈਆਂ ਨੂੰ ਵੀ ਬਹੁਤ ਬੜੀ ਮੌਕੇ ਮਿਲੇ, ਪਰ ਬਚਦਾ ਰਿਹਾ ਆਪਣਾ ਪਿੰਡ। ਮੈਂ ਅੱਜ ਵੀ ਬੇਨਤੀ ਕਰਨੀ ਹੈ, ਪਿੰਡ ਦਾ ਕੰਮ ਹੋਣਾ, ਪਿੰਡ ਦਾ ਵਿਕਾਸ ਹੋਣਾ।
ਜਿਹੜਾ ਕੋਈ ਨਹੀਂ ਮੰਨਦਾ ਉਹਨੂੰ ਪਿਆਰ ਨਾਲ ਮਨਾ ਲਈਏ। ਤਾੜੀਆਂ ਮਾਰ ਕੇ ਜਾਂ ਹੋਰ ਗੱਲਾਂ ਕਰਕੇ, ਮਿਹਣੇ ਮਾਰ ਕੇ ਤੁਹਾਡਾ ਕੰਮ ਨਹੀਂ ਹੋਣਾ ਮਿੱਤਰੋ। ਪੰਚ ਬਣ ਗਏ ਨਾ, ਤੁਹਾਨੂੰ ਪੁੱਛਣ ਨਹੀਂ ਜਾਣਾ ਕਿਸੇ ਨੇ। ਹੁਣ ਜਿਹੜੀ ਇੱਕ ਗੱਲ ਇੱਥੇ ਆਈ ਸੀ ਬਈ ਆਹ ਸੈਕਟਰੀ ਸਾਹਿਬ ਨਾਂ ਦੱਸ ਦੇਣ, ਮੈਂ ਬੈਠਾ, ਮੈਨੂੰ ਆਪਣੇ ਪਿੰਡ ਦੇ ਜਿਹੜੇ ਨੌ ਪੰਚ ਨੇ ਮੈਨੂੰ ਨਹੀਂ ਅੱਜ ਤੱਕ ਪਤਾ। ਪਿੰਡ ਦਾ ਬਸਿੰਦਾ 82 83 ਸਾਲ ਦਾ। ਇਹ ਯਾਰ ਕਿਹੜੀਆਂ ਗੱਲਾਂ ਨੇ? ਐਵੇਂ ਕਿੰਤੂ ਪਰੰਤੂ ਲਈ ਨਾ ਬੈਠੋ, ਪਿੰਡ ਦੇ ਵਿਕਾਸ ਲਈ ਸੋਚੋ, ਆਓ ਮੂਹਰੇ ਹੋ ਕੇ ਕਰਾਂਗੇ।
ਜਿਹੜੀ ਪੰਚਾਇਤ ਚੁਣੀ ਇਹ ਪਿੰਡ ਦੇ ਆਪਾਂ ਝਗੜਿਆਂ ਵਾਸਤੇ
ਇੰਨੀ ਗੱਲ ਹੀ
ਕਿਹੜੀ ਸੀ ਗੋਰੇ ਦੱਸਦਾ, ਜਿਹੜੀ ਗਾਈਆਂ ਦੇ ਇਕੱਠ 'ਚ ਨਹੀਂ ਸੀ ਆਈ, ਉਹ ਤਾਂ ਫਿਰ ਕਿਉਂ ਨਹੀਂ ਆਈ?
ਉਹ ਚਲੋ ਛੱਡੋ।
ਚਾਚਾ ਸਾਡੇ ਇਕੱਲੇ ਖੇਤਾਂ 'ਚ ਗਾਈਆਂ ਨਹੀਂ।
ਉਹ ਵੀ ਜਵਾਬ ਦਵੋ।
ਆਹ ਵਿਚਾਰੇ ਆਏ, ਇਹ ਵੀ ਮੋੜ ਗਾਈਆਂ ਵਾਲੇ ਮੋੜ ਸਾਰੇ ਪਿੰਡ ਨੂੰ ਕਿਵੇਂ ਨਹੀਂ
ਇਕੱਲਾ ਹੀ ਭਾਲਦਾ ਯਾਰ।
ਕਿੱਥੇ ਸੀਗਾ ਚਾਚਾ ਤੂੰ?
ਪਹਿਲਾਂ ਦੀ ਵੀ ਹੋ ਸਕਦੀ ਹੈ ਜਾਂ ਹੁਣ ਮਨਜ਼ੂਰ ਹੋਈ ਹੋਵੇ, ਵੀ ਇਹ ਤੁਹਾਡੀ ਲੈਸ ਹੋ ਜਾਣੀ ਆ, ਵੀ ਮਤਾ ਪਾਓ। ਅਸੀਂ ਮਤਾ ਪਾਇਆ ਕੱਲੇ ਆਂਗਣਵਾੜੀ ਦਾ। ਗੁਰਦੀਪ ਨੂੰ ਰਾਇ ਕਰਕੇ ਵੀ ਦੱਸ ਕਿੱਥੇ ਬਣਾਈ, ਅਸੀਂ ਸਾਰਿਆਂ ਨੇ ਰਾਇ ਕਰੀ ਵੀ ਚਲੋ ਹਸਪਤਾਲ 'ਚ ਜਗ੍ਹਾ ਦੇ ਦਿੰਦੇ ਆ। ਉਹਦੀ ਅਸੀਂ ਮਾਲਕੀ ਕੱਢੀ, ਉਹ 114 ਨੰਬਰ ਆ ਪੰਚਾਇਤ ਦੀ 'ਚ। ਅਸੀਂ ਕਿਹਾ ਵੀ ਚਲੋ ਉੱਥੇ ਆਪਾਂ ਦੇ ਦਾਂਗੇ। ਵਾਰ-ਵਾਰ ਤੇ ਕਹੀ ਜਾਂਦਾ ਸੀ, ਪ੍ਰੈਸ਼ਰ ਸੀ ਉਹਦੇ ਤੇ, ਚਲੋ ਮਤਾ ਪਾਤਾ, ਇੱਕੋ ਹੀ ਮਤਾ ਵੀ ਆਹ ਤੇ ਆਪਾਂ ਇਹਨੂੰ ਜਗ੍ਹਾ ਦੇਣੀ ਆ, ਹੋਰ ਕੋਈ ਮਤਾ ਨਹੀਂ ਪਾਇਆ ਹਲੇ ਤੱਕ। ਚਾਰਜ ਲਿਆ ਉਹ ਤੇ।
ਮੇਰੀ ਗੱਲ ਸੁਣ ਸਰਪੰਚ ਸਾਹਿਬ, ਮਤੇ ਦਾ ਕਿਸੇ ਨੂੰ ਦੁੱਖ ਨਹੀਂ। ਤੁਸੀਂ ਪੰਚਾਇਤ ਇਕੱਠੀ ਕੀਤੀ?
ਵੀ ਪੰਚਾਇਤ ਕਿੱਥੇ? ਅੱਜ ਪੰਚਾਇਤ ਹੀ ਇਕੱਠੀ ਕਰੀ ਆ, ਮਤਾ ਤਾਂ ਪਿਆ ਜਾ।
ਮਤਾ
ਗਾਈਆਂ ਵਾਲੇ ਇਕੱਠ
ਇਹ ਤਾਂ ਯਾਰ ਪੁੱਠੇ ਲੋਟ ਨੂੰ ਜਾਂਦੇ ਨੇ।
ਇਹ ਇਕੱਠੀ ਕਰਦੇ ਸੀ, ਇਹ
ਤੁਸੀਂ ਪੰਚਾਇਤ ਇਕੱਠੀ ਕਰਦੇ ਸੀ ਆਪ?
ਕਰਦੇ ਹੁੰਦੇ ਸੀ।
ਆਪ ਤਾਂ ਬੁੱਕਰ 'ਚ ਬੈਠ ਕੇ ਸਾਰਾ ਕੁਝ ਕਰ ਲੈਂਦੇ ਸੀ।
ਇਹ ਤਾਂ
ਨਹੀਂ ਹੋ ਤਾਂ ਗਏ ਵੀ ਤੁਸੀਂ ਇਹ ਜ਼ਿੰਮੇਵਾਰ ਬੰਦੇ ਹੋ ਕੇ ਦੂਸਰੇ ਦਿਨ ਤੁਹਾਡਾ ਮੁੰਡਾ ਬੈਠਾ, ਇਹਨੂੰ ਕਹਿ ਕੇ ਭੇਜਿਆ ਇੱਥੋਂ ਭਾਈ ਕੱਲ ਨੂੰ ਆਉਣਾ, ਇਹ ਨਹੀਂ ਆਇਆ।
ਪਿਛਲੇ ਸਾਲ ਅਸੀਂ ਦਿੱਤਾ ਕੱਲਿਆਂ ਨੇ 30,000 ਰੁਪਏ ਇਕੱਠੇ ਕਰਕੇ, ਕਿਸੇ ਨੇ ਪੰਜੀ ਨਹੀਂ ਦਿੱਤੀ।
ਕਿਉਂ ਨਹੀਂ ਦਿੱਤਾ ਯਾਰ? ਐ ਨਾ ਕਿਹਾ ਕਰ ਅਸੀਂ
4 ਮਹੀਨੇ ਦੋ ਫੜ ਕੇ 8 ਮਹੀਨੇ ਕਿਸੇ ਨੇ ਨਹੀਂ ਫੜੀਆਂ। ਸਾਡੇ ਕੋਲ ਤਾਂ 30,000 ਰੁਪਏ ਜਮਾ ਹੋਇਆ ਹੋਇਆ ਤੇ ਉਹਦਾ ਹਿਸਾਬ ਕਿੱਥੇ? ਮੈਂ ਤਾਂ ਹੀ ਕਹਿੰਦਾ ਵੀ 8 ਮਹੀਨੇ ਕਿਸੇ ਨੇ ਨਹੀਂ ਫੜੀਆਂ, 4 ਮਹੀਨੇ।
ਮੈਂ ਤੁਹਾਨੂੰ ਪੰਚਾਇਤ ਨੂੰ ਇੱਕ ਬੇਨਤੀ ਕਰਦਾ ਵੀ ਤੁਸੀਂ ਪਿੰਡ ਦਾ ਵਿਕਾਸ, ਪਿੰਡ ਦੇ ਤੁਸੀਂ ਜਿਹੜਾ 9 5 ਸਰਪੰਚ 10 ਹੋ, ਵੀ ਤੁਸੀਂ ਕਰਕੇ ਰਾਜੀ ਹੋ, ਤੁਸੀਂ ਸਹਿਮਤ ਹੋ, ਤੁਸੀਂ ਚਾਹੁੰਦੇ ਹੋ ਵੀ ਪਿੰਡ ਦਾ ਵਿਕਾਸ ਹੋਵੇ? ਇਹਦਾ ਚਾਹੁੰਦੇ ਹੋ? ਇਹ ਤਾਂ ਤੁਸੀਂ ਗੁਰੂ ਮਹਾਰਾਜ ਗੁਰਦੁਆਰਾ ਸਾਹਿਬ ਮੱਥੇ ਲੱਗਦਾ।
ਜਿਹੜਾ ਪਿੰਡ ਦਾ
ਤੁਸੀਂ ਪਿੰਡ ਦੇ ਵਿਕਾਸ ਲਈ ਇੱਕ ਹੋ ਕੇ ਚੱਲੋ। ਅਸੀਂ ਤੁਹਾਡੇ ਨਾਲ ਹਾਂ, ਚਾਹੇ ਵਿਰੋਧੀ ਆ ਚਾਹੇ ਕੋਈ
ਜਿਹੜਾ ਗਲਤ ਕੰਮ ਕਰੂ ਉਹਨੂੰ ਫੜਾਂਗੇ।
ਠੀਕ ਹੈ ਨਾ? ਤੁਸੀਂ ਇਹ ਗੱਲ ਕਹੋ ਵੀ ਅਸੀਂ ਭਾਈ ਚਲੋ ਤੁਹਾਡੇ ਨਾਲ ਆ, ਸਭ ਆਪ ਸਾਂਝੇ ਆ।
ਦੇਖੋ ਪੈਸੇ ਦਾ ਹਿਸਾਬ ਦੇਵਾਂਗੇ ਜਿੱਥੇ ਹੋਵਾਂਗੇ ਨਾ, ਤੁਸੀਂ ਮਾਲਕ ਹੋ ਪੰਚਾਇਤ ਜਿੱਥੇ ਮਰਜ਼ੀ ਬਾਂਹ ਫੜ ਕੇ ਰੋਕ ਲਓ।
ਗੱਲ ਸਹੀ ਆ।
ਬਿਲਕੁਲ, ਕੋਈ ਵੀ ਆ ਪੰਚ ਆ ਜਾਂ ਸਰਪੰਚ, ਬਈ ਤੁਸੀਂ ਦੱਸੋ।
ਜਿਹੜਾ ਆਂਗਣਵਾੜੀ ਦਾ ਮਸਲਾ
ਅੰਕਲ ਦੀ ਗੱਲ ਸੁਣ ਜਾ ਅੰਕਲ, ਚਲੋ ਜੀ ਉਰੇ ਆਂਗਣਵਾੜੀ ਦਾ ਮਤਾ ਪੇਸ਼ ਹੋਇਆ ਕਿ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਗ੍ਰਾਮ ਪੰਚਾਇਤ ਲਤਾਲਾ ਵਿੱਚ ਹੈਲਥ ਸੈਂਟਰ ਕੋਲ ਜੋ ਖਾਲੀ ਜਗ੍ਹਾ ਪਈ ਹੈ, ਉਸ ਵਿੱਚ ਉਸ ਉੱਪਰ ਆਂਗਣਵਾੜੀ ਸੈਂਟਰ ਬਣਾਇਆ ਜਾਣਾ, ਜਿਸ ਦਾ ਖਸਰਾ ਨੰਬਰ 114 114 ਹੈ।
ਅੰਕਲ।
ਇਹ ਆਂਗਣਵਾੜੀ ਸੈਂਟਰ ਦਾ ਕੰਮ ਮਨਰੇਗਾ ਫੰਡ ਅਤੇ ਪੰਚਾਇਤੀ ਫੰਡ ਵਿੱਚੋਂ ਰਾਹੀਂ ਕਰਵਾਇਆ ਜਾਵੇਗਾ। ਇਸ ਆਂਗਣਵਾੜੀ ਸੈਂਟਰ ਬਣਨ ਨਾਲ ਪਿੰਡ ਦੇ ਛੋਟੇ ਬੱਚਿਆਂ ਨੂੰ ਸਹੂਲਤ ਮਿਲੇਗੀ। ਇਸ ਮਤੇ ਦੀ ਕਾਪੀ ਮਾਨਯੋਗ BDPO ਦਫ਼ਤਰ ਪੱਖੋਵਾਲ ਜੀ ਦੀ ਲੋੜੀਂਦੀ ਕਾਰਵਾਈ ਲਈ ਭੇਜੀ ਜਾਂਦੀ ਹੈ। ਇੱਕ ਕਾਪੀ TA MNREGA ਨੂੰ ਭੇਜਿਆ ਜਾਂਦਾ ਹੈ। ਇਸ ਦਾ ਮੌਕਾ ਦੇਖ ਕੇ ਐਸਟੀਮੇਟ ਤਿਆਰ ਕੀਤਾ ਜਾਵੇ।
ਕਰਾਓ ਜਿਨ੍ਹਾਂ ਦੇ ਰਹਿ ਗਏ ਆ।
ਕਰਾਓ ਜੀ, ਕਰਾਓ। ਭਲੇ ਤੁਸੀਂ ਕਰਾ ਲਾ।
ਕਰਾਓ ਜੀ, ਕਰਾਓ।
ਉਹ ਗੱਲ ਸੁਣੋ, ਪੰਚਾਇਤ ਮੈਂਬਰਾਂ ਦੇ ਕਰਾਓ, ਨਾ ਕਿ ਉਹਨਾਂ ਦੇ।
ਉਹ ਨਹੀਂ ਹੈਗਾ, ਉਹ ਵੀ
ਸਾਈਨ ਦਾ ਕਰ ਦੋ, ਸਟੈਂਪ ਲਵਾ ਲਾਂਗੇ।
ਭੋਲੇ ਪੰਚਾਇਤ ਮੈਂਬਰ ਦੇ ਦੱਸ ਚਾਹੀਦੇ ਨੇ।
ਹੁਣ ਤੁਹਾਡੇ ਇੱਕ ਮਿੰਟ ਖੜ ਜਾਓ, ਮੈਂ ਸਾਈਨ ਵੀ ਕਰਨਾ। ਤੁਸੀਂ ਕਹਿੰਦੇ ਉੱਥੇ ਗਰੁੱਪ ਬਾਜ਼ੀਆਂ ਨਹੀਂ, ਇਹਨਾਂ ਚਾਰਾਂ ਦੇ ਸਾਈਨ ਹੋਏ ਨੇ, ਸਾਡੇ ਕੋਲ ਅੱਜ ਤੱਕ ਕੋਈ ਸਾਈਨ ਨਹੀਂ ਆਇਆ।
ਓਏ ਹੁਣ ਸਾਈਨਾਂ ਨੂੰ ਹੀ ਆਏ ਆ ਓ ਗੋਰੇ, ਓਏ ਹੁਣ ਸਾਈਨਾਂ ਨੂੰ ਹੀ ਆਏ ਆ।
ਠੀਕ ਆ ਸਰਪੰਚ।
ਆ ਮਤਾ ਪੈ ਗਿਆ, ਆਪਾਂ ਇਹ ਤੇ ਸਾਈਨ ਕਰਦੇ ਆ, ਜਿੰਨੇ ਮਤੇ ਪੈਣਗੇ ਐ ਇਕੱਠ 'ਚ ਹੀ ਪੈਣਗੇ।
ਠੀਕ ਆ,
ਪਰ ਕੋਈ ਨਿੱਜੀ ਆਏ ਤੇ ਸਾਈਨ ਨਹੀਂ ਹੋਣਾ ਜੇ ਘਰੋਂ ਪੈ ਕੇ ਆਇਆ। ਇੱਥੇ ਹੀ ਬਹਿ ਕੇ ਪਾਇਓ ਮਤਾ, ਇੱਥੇ ਹੀ ਕਰ ਲਿਓ।
ਪਹਿਲਾਂ ਤਾਂ ਮਤੇ ਪਾਏ ਉਹ ਪਿਛਲੇ 5 ਸਾਲ ਨਹੀਂ ਪਏ ਹੈਗੇ ਇਹ, ਪਿਛਲੇ 5 ਸਾਲ ਵੀ ਪਾਉਂਦੇ ਸਵਾਦ ਤਾਂ ਫੇਰ ਸੀ।
ਸੱਤੂ ਪਹਿਲਾਂ ਵੀ ਸੀ ਨਾ।
ਉਹ ਪਿਛਲੇ 5 ਸਾਲ ਵੀ ਝਾਕੋ,
ਪੰਚਾਇਤ 'ਚ ਹੈਗੇ।
ਪਹਿਲਾਂ ਰਾਹ ਛੱਡ ਕੇ ਲੰਘ ਜਾਂਦੇ ਸੀ।
ਸੰਗ ਸਾਹਿਬ ਨੂੰ ਲਾਈਏ ਫੋਨ ਵੀ ਕੋਈ ਇੱਧਰ ਦੀ ਹੱਲ ਕਰ, ਇੱਧਰ ਭੈਣ ਪ੍ਰਬੰਧਕ ਲਵਾ ਦਾਂਗੇ ਨਾਲ, ਹੋਰ ਕੀ ਆ, ਫਿਰ ਵੀ ਰੈਕੋਰਡ ਕਰ ਦਾਂਗੇ ਜਮਾਂ ਹੀ ਇਹਨਾਂ ਨੂੰ।
ਮਾਸਟਰ ਜੀ ਗੱਲ ਸੁਣੋ, ਤੁਸੀਂ ਮਤਾ ਪਾਇਆ?
ਨਹੀਂ ਤਾਂ ਦੇਖਿਆ।
ਚਾਰ ਮੈਂਬਰ ਸੀ, 6 ਮੈਂਬਰਾਂ ਨੂੰ ਸੱਦਿਆ?
ਕੁਲਵੀਰ।
ਵੀ ਕਿੱਥੇ ਸੱਦਿਆ?
ਨਹੀਂ, ਉਹਨੂੰ ਪੁੱਛੋ, ਮੈਂ ਗੱਲ ਚਲੋ ਤੁਹਾਡੇ ਨਾਲ, ਤੁਸੀਂ ਸੱਦਿਆ ਕਿਸੇ ਨੂੰ 6 ਮੈਂਬਰਾਂ ਨੂੰ?
ਤੂੰ ਮੇਰੇ ਨਾਲ ਗੱਲ ਕਰ ਯਾਰ ਤੂੰ। ਕਿੱਥੇ ਸੱਦਿਆ ਅੱਗੇ?
ਕਿਤੇ ਵੀ ਸੱਦਿਆ?
ਨਹੀਂ ਗਾਈਆਂ ਵਾਲੇ ਕੱਢ ਯਾਰ ਤੁਸੀਂ ਉਹ
ਤੁਸੀਂ ਮੇਰਾ
ਉਹ ਪਹਿਲਾਂ ਆਪਦੇ ਮੰਜੇ ਥੱਲੇ ਛੋਟੀ ਫੇਰੋ।
ਫੇਰ ਉਦੋਂ ਯਾਰ ਗਾਈਆਂ ਵਾਲੇ
ਆਪਦੇ ਮੂਹਰੇ ਕਰਦੇ।
ਉਹੀ ਤਾਂ ਗੱਲ ਆ। ਓਏ ਸਰਪੰਚ ਬਣਨ ਨੂੰ ਫਿਰਦੇ ਸੀਗੇ।
ਭੱਜ ਲੈ ਭੱਜ ਲੈ, ਕਹੋ ਨਹੀਂ ਸਾਰੇ।
ਦੱਸਿਆ ਤੱਕ ਵੀ ਨਹੀਂ ਕਦੇ ਸਾਈਨ ਕਰਾਇਆ ਨਾ। ਅੱਜ ਸਾਲ ਮੈਂ ਮੈਂਬਰੀ ਕੀਤੀ, ਸਾਨੂੰ ਇੱਕ ਵਾਰੀ ਵੀ ਨਹੀਂ ਸੱਦਿਆ।
ਉਹ 10 ਸਾਲਾਂ ਕਿੱਥੇ ਮਤਾ ਪਏ ਨੇ, ਪਏ ਹੈ ਨਹੀਂ।
ਪਟਵਾਰੀ ਸੀ, ਉਹ ਕਿੱਥੇ?
10 ਸਾਲਾਂ ਘਰੀ ਪਾਉਂਦਾ ਹੁੰਦਾ ਸੀ। ਉਹ ਜਿਹੇ ਜੀ ਕਾਰਗੁਜ਼ਾਰੀ 5 ਸਾਲਾਂ 'ਚ ਕੀਤੀ ਆ, ਆਜ਼ਾਦ ਭਾਲਦੇ ਹੋ ਪਿੰਡ ਦੇ ਵਿੱਚ ਤੁਸੀਂ।
ਬਾਈਕਾਟ ਕਰੋ ਇਹਨਾਂ ਦਾ ਵੀ ਸਾਡੇ ਪਿੰਡ ਦੇ ਮੈਂਬਰ ਹੀ ਹੈ ਨਹੀਂ।
ਕਿੰਨਾ ਕੁ ਵਿਕਾਸ ਕਰਤਾ ਸੁੱਖੇ ਨੇ 5 ਸਾਲਾਂ ਦੇ ਵਿੱਚ, ਦੱਸ ਦੇਵੇ ਹੱਥ ਖੜਾ ਕਰਕੇ।
ਸਾਡੇ ਪਿੰਡ ਦੇ ਜ਼ਮੀਨਾਂ ਖਰੀਦ ਕੇ ਏਸੀ ਲਵਾ ਭੈਣ ਤੋਂ, ਐਡੀ ਕੰਧ ਜਿੱਡੀ LCD ਲੱਗੀ ਹੋਈ ਆ ਘਰੇ, ਉਹ ਮੱਕੀ ਗੁੱਡ ਕੇ ਲਵਾਈ ਐ ਇਹਨੇ। ਸਾਰੇ ਪਿੰਡ ਦੇ ਰੁਪਈਏ ਖਾ ਗਿਆ ਕੱਲਾ ਇਹ।
ਬੋਲੋ ਹੀ ਬੋਲੋ।
ਸਾਰਿਆਂ ਨਾਲੋਂ ਪਹਿਲਾਂ ਅੱਜ ਜਿਹੜਾ ਪਲੇਠਾ ਆਮ ਇਜਲਾਸ ਹੋਇਆ, ਸਾਰੇ ਹੀ ਆਪਾਂ ਵਧਾਈ ਦੇ ਪਾਤਰਾਂ ਵੀ ਇਸ ਇਜਲਾਸ ਦੇ ਵਿੱਚ ਸ਼ਾਮਲ ਹੋਏ ਆ। ਹਾਂ, ਜਦੋਂ ਕੋਈ ਵੀ ਕਾਰਵਾਈ ਬੰਦਾ ਕਰਦਾ, ਚਾਹੇ ਉਹ ਸਮਾਜਿਕ ਆ, ਚਾਹੇ ਪਰਿਵਾਰਕ ਆ, ਨਿੱਜੀ ਆ, ਕੋਈ ਵੀ ਆ, ਉਹਦੀਆਂ ਵਾਧਾਂ ਘਾਟਾਂ ਹੁੰਦੀਆਂ ਨੇ ਤਾਂ ਉਹਦਾ ਮੁਲਾਂਕਣ ਕਰਦਾ, ਉਹਦੇ ਵਿੱਚੋਂ ਚੰਗੀਆਂ ਗੱਲਾਂ ਵੀ ਨਿਕਲਦੀਆਂ ਨੇ, ਮਾੜੀਆਂ ਵੀ। ਸਿੱਖਣ ਵਾਲੀ ਗੱਲ ਇਹ ਆ ਵੀ ਅੱਜ ਆਪਾਂ ਇਕੱਠੇ ਹੋਏ ਆ, ਆਪਾਂ ਧਾਪੀ ਪੈ ਗਈ, ਆਪਣੇ ਤਰੀਕੇ ਨਾਲ ਹਰੇਕ ਬੰਦਾ ਬਿਆਨ ਦਾਗਣ ਲੱਗ ਗਿਆ। ਸੋ ਮੇਰੀ ਇੱਕ ਬੇਨਤੀ ਆ ਹੱਥ ਬੰਨ੍ਹ ਕੇ ਵੀ ਇਹ ਆਮ ਇਜਲਾਸ ਦੇ ਵਿੱਚੋਂ ਦੇਖੋ ਬਹੁਤ ਗੱਲਾਂ ਨਿਕਲ ਕੇ ਆ ਵੀ ਗਈਆਂ, ਇਹ ਵੀ ਭਾਵਨਾ ਦਾ ਪਤਾ ਲੱਗ ਗਿਆ ਵੀ ਕਿਹੜਾ ਬੰਦਾ ਇਸ ਵੱਲ ਅਗਰਸਰ ਆ, ਇਸ ਕੰਮ ਨੂੰ ਵੀ ਵਿਕਾਸ ਦੇ ਕੰਮ ਹੋਣੇ ਚਾਹੀਦੇ ਨੇ ਜਾਂ ਕਿਹੜਾ ਕਿਵੇਂ ਚੱਲਦਾ। ਪਰ ਇੱਕ ਗੱਲ ਜ਼ਰੂਰੀ, ਜਦੋਂ ਸਮਾਜਿਕ ਇਕੱਠ ਹੁੰਦੇ ਨੇ, ਉਹ ਇਹ ਨਹੀਂ ਹੈ ਵੀ ਆਪਣੀ ਮਰਜ਼ੀ ਨਾਲ ਕੋਈ ਕੁਝ ਵੀ ਬੋਲੀ ਜਾਵੇ, ਇਸ ਤਰੀਕੇ ਨਾਲ ਨਾ ਚੱਲਦੇ ਹੁੰਦੇ ਆ। ਇੱਕ ਜ਼ਿੰਮੇਵਾਰ ਬੰਦਾ ਪੰਚਾਇਤ ਨਿਰਧਾਰਤ ਕਰੂਗੀ, ਉਹ ਸੰਚਾਲਨ ਕਰੇ ਆਮ ਇਜਲਾਸ ਦਾ, ਉਹ ਤੋਂ ਆਗਿਆ ਲੈ ਕੇ ਜੇ ਕਿਸੇ ਨੇ ਬੋਲਣਾ ਉਹ ਬੋਲੇ। ਨੰਬਰ 1, ਪਹਿਲਾਂ ਆਮ ਇਜਲਾਸ ਤੋਂ ਪਹਿਲਾਂ ਇਹ ਤੈਅ ਹੋਵੇ ਵੀ ਅੱਜ ਦੇ ਆਮ ਇਜਲਾਸ ਦੀ ਮੀਟਿੰਗ ਦਾ ਏਜੰਡਾ ਕੀ ਹੈ, ਉਹਦੇ ਪੁਆਇੰਟ ਹੋਣਗੇ 1 2 3 4 5, ਉਹ ਡਿਸਕਸ ਕੀਤੇ ਜਾਣਗੇ। ਜਿਵੇਂ ਮਤੇ ਦੀ ਗੱਲ ਆਈ ਆ, ਜੇ ਮਤਾ ਵਿਚਾਰਨਾ ਜਾਂ ਮਤਾ ਪੜ੍ਹ ਕੇ ਸੁਣਾਉਣਾ, ਮਤੇ ਦੀਆਂ ਮੱਦਾਂ ਪਾਤੀਆਂ, 3 ਪਾਤੀਆਂ, 5 ਪਾਤੀਆਂ, ਇੱਕ ਇੱਕ ਮੱਤ ਦੇ ਉੱਤੇ ਬੰਦਾ ਬੋਲੇ, ਉਹਦੀ ਹੀ ਗੱਲ ਕਰੇ। ਉਦੋਂ ਬਾਅਦ ਹੱਥ ਖੜੇ ਕਰਾ ਲਓ, ਸੰਬੰਧਿਤ ਜਿਹੜੇ ਬੰਦੇ ਬੈਠੇ ਆ ਉਹਨਾਂ ਤੋਂ ਲਿਖਤੀ ਕਾਰਵਾਈ ਰਾਹੀਂ ਸਾਈਨ ਕਰਵਾ ਲਓ। ਇਹਦੇ ਨਾਲ ਆਪਾਂ ਇੱਕ ਚੰਗਾ ਮੈਸੇਜ ਵੀ ਸਮਾਜ ਦੇ ਵਿੱਚ ਦੇਵਾਂਗੇ, ਆਲੇ ਦੁਆਲੇ ਦੇ ਲੋਕਾਂ ਜਿਹੜੇ ਪੰਚਾਇਤਾਂ ਪਿੰਡਾਂ ਦੀਆਂ ਨੇ ਉੱਥੇ ਤੱਕ ਗੱਲ ਜਾਊ ਵੀ ਪਿੰਡ ਲਤਾਲੇ ਦਾ ਆਮ ਇਜਲਾਸ ਹੋਇਆ, ਵੀ ਬੜੇ ਤਰੀਕੇ ਨਾਲ, ਅਨੁਸ਼ਾਸਨ ਦੇ ਨਾਲ, ਢੰਗ ਨਾਲ, ਸਲੀਕੇ ਦੇ ਨਾਲ ਗੱਲਬਾਤ ਕਹੀ ਗਈ ਹੈ। ਨਹੀਂ ਇਸ ਤਰੀਕੇ ਨਾਲ ਜਦੋਂ ਮਿਹਣੋ ਮਿਹਣੀ ਹੋ ਕੇ ਗੱਲ ਚੱਲੂ, ਇਹ ਫਿਰ ਕਈ ਵਾਰੀ ਗਲਤ ਪਾਸੇ ਰੁੱਖ ਅਖਤਿਆਰ ਕਰ ਲੈਂਦੀ ਆ। ਇਹ ਵੀ ਹੋ ਜਾਂਦਾ ਕਈ ਵਾਰੀ ਵੀ ਥਾਣਿਆਂ ਕਚਹਿਰੀਆਂ 'ਚ ਜਾਂ ਕਈ ਬੰਦੇ ਮੌਕਾ ਭਾਲਦੇ ਹੁੰਦੇ ਆ ਵੀ ਮੌਕਾ ਮਿਲੇ ਵੀ ਇਸ ਮੌਕੇ ਨੂੰ ਆਧਾਰ ਬਣਾ ਕੇ ਆਪਾਂ ਚੰਗੇ ਕੰਮ ਨਾ ਹੋਣ ਦਈਏ, ਉਹਨਾਂ ਦੀ ਨਿਸ਼ਾਨਦੇਹੀ ਵੀ ਆਪਾਂ ਕਰਨੀ ਆ। ਸੋ ਜ਼ਿੰਮੇਵਾਰੀ ਆਪਣੀ ਨਿੱਜੀ ਬਣਦੀ ਆ, ਇਹ ਨਹੀਂ ਹੈ ਵੀ ਪੰਚਾਇਤ ਬੈਠੀ ਆ, ਪੰਚਾਇਤ ਕਿਹਨੇ ਬਣਾਈ ਆਪਾਂ। ਜੇ ਆਪਾਂ ਪੰਚਾਇਤ ਬਣਾਈ ਆ ਤਾਂ ਪੰਚਾਇਤ ਤੋਂ ਮੂਹਰੇ ਆਪਣੀ ਜ਼ਿੰਮੇਵਾਰੀ ਬਣਦੀ ਵੀ ਆਪਾਂ ਆਮ ਇਜਲਾਸ ਨੂੰ ਕਾਰਗਰ ਸਿੱਧ ਕਰਨ ਦੇ ਲਈ ਜਾਂ ਚੰਗਾ ਕਰਨ ਦੇ ਲਈ ਸਾਡਾ ਯੋਗਦਾਨ ਕੀ ਹੈ। ਸੋ ਮੇਰੇ ਕਹਿਣ ਦਾ ਮਤਲਬ ਹੁੜਦੁੰਗਬਾਜੀ ਜਾਂ ਆਪਾਂ ਆਪ ਮੁਹਾਰੇ ਹੋ ਕੇ ਕੋਈ ਗੱਲਬਾਤ ਕਰਨੀ, ਇਹ ਮਤਲਬ ਆਪਣੀ ਜਿਹੜੀਆਂ ਮੀਟਿੰਗਾਂ ਨੇ ਇਹਨਾਂ ਨੂੰ ਨਹੀਂ ਇਸ ਤਰੀਕੇ ਨਾਲ ਕਰੂ। ਹਾਂ, ਇਹ ਬਹੁਤ ਹੀ ਵਧੀਆ ਗੱਲ ਆ ਵੀ ਅੱਜ ਦਾ ਆਮ ਇਜਲਾਸ ਦਾ ਜਿਹੜਾ ਅੱਜ ਪਹਿਲਾ ਪਲੇਠਾ ਇੱਥੇ ਰੱਖਿਆ ਗਿਆ ਪ੍ਰੋਗਰਾਮ, ਇਹ ਆਪਣੇ ਆਪ ਦੇ ਵਿੱਚ ਇੱਕ ਮੀਲ ਪੱਥਰ ਆ, ਕਿਉਂਕਿ ਇੱਕ ਪਾਸੇ ਪੰਚਾਇਤ ਆ, ਮੇਰਾ ਖਿਆਲ ਆ ਵੀ ਮੇਰੀ ਸੁਰਤ 'ਚ ਪਹਿਲਾ ਆਮ ਇਜਲਾਸ ਮੈਂ ਦੇਖਿਆ ਜਿਹਦੇ ਵਿੱਚ ਸ਼ਰੇਆਮ ਇਹ ਗੱਲ ਕਹੀ ਗਈ ਵੀ ਆਹ ਮਤੇ ਨੇ, ਆਹ ਮੁੱਦੇ ਨੇ, ਇਹਨਾਂ ਮੁੱਦਿਆਂ ਦੇ ਆਹ ਮਤਿਆਂ ਦੇ ਉੱਤੇ ਤੁਸੀਂ ਸਾਈਨ ਕਰੋ ਜੇ ਕਰਨੇ ਆ। ਔਰ ਹੋਰ ਵੀ ਵੱਡੀ ਗੱਲ, ਪੰਚਾਇਤੀ ਪੱਧਰ ਤੇ ਜਦੋਂ ਲੁਕ ਛਿਪ ਕੇ 5 7 10 20 ਬੰਦਿਆਂ 'ਚ ਗੱਲ ਹੁੰਦੀ ਆ, ਉੱਥੇ ਬੰਦਾ ਖੱਬਾ ਸੱਜਾ ਕਰ ਜੂ। ਇੱਥੇ ਜਦੋਂ ਬੰਦਾ ਸਹੀ ਮੁੱਦੇ ਤੋਂ ਇੱਧਰ ਉੱਧਰ ਹੋਊ, ਉਹ ਨੰਗਾ ਹੋਊ ਉਹਦਾ ਚਿਹਰਾ, ਔਰ ਉੱਥੇ ਅਸੀਂ ਵੀ ਨਿਸ਼ਾਨਦੇਹੀ ਕਰਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੰਦੇ ਨਾਲ ਕਿਹੋ ਜਿਹਾ ਟ੍ਰੀਟਮੈਂਟ ਕਰਨਾ ਚਾਹੀਦਾ ਰਾਜਨੀਤਿਕ ਪੱਧਰ ਤੇ। ਸੋ ਇਹ ਮੇਰੀ ਬੇਨਤੀ ਆ ਵੀ ਇਹਨੂੰ ਕਾਮਯਾਬ ਕਰਨ ਦੇ ਲਈ ਆਪਾਂ ਪੰਚਾਇਤ ਦਾ ਵੱਧ ਤੋਂ ਵੱਧ ਸਹਿਯੋਗ ਦਈਏ। ਧੰਨਵਾਦ ਜੀ। ਤਾੜੀਆਂ।
ਬਹੁਤ ਵਧੀਆ।
ਪੰਚਾਇਤ ਮੈਂਬਰ ਇਹਨਾਂ ਨੂੰ ਤਾਲਮੇਲ ਕਰਿਆ ਸੀ ਵੀ ਆਪਾਂ ਇੱਕ ਆਂਗਣਵਾੜੀ ਦਾ ਮਤਾ ਪਾਉਣਾ ਵੀ ਤੁਸੀਂ ਉਹ ਤੇ ਸਾਈਨ ਕਰ ਦਿਓ, ਜੇ ਕੋਈ ਆਪਣਾ ਕੋਈ ਆਪਸ ਵਿੱਚ ਵਿਚਾਰ ਨਹੀਂ ਮਿਲਦੇ, ਗਾਹਾਂ ਬਹਿ ਕੇ ਵਿਚਾਰ ਇਕੱਠੇ ਕਰ ਲਾਂਗੇ। ਜਿਵੇਂ ਹੁਣ ਸ਼ਰਤ ਲਾਉਂਦੇ ਆ ਸਾਡੇ ਤੇ ਜੀ ਤੁਸੀਂ ਸਾਂਝੀ ਜਗ੍ਹਾ ਬੈਠੋ, ਅਸੀਂ ਤਾਂ ਸਾਂਝੀ ਜਗ੍ਹਾ ਆ ਗਏ। ਦੂਜਾ ਹੁਣ ਪੰਚਾਇਤ ਘਰ ਕਹਿੰਦੇ ਆ, ਪੰਚਾਇਤ ਘਰ ਕਿਸੇ ਪੰਚਾਇਤ ਨੇ ਪਹਿਲਾਂ ਤਾਂ ਵਰਤਿਆ ਨਹੀਂ। ਹੁਣ ਇੱਕ ਮਿੰਟ ਜੀ, ਬੋਲੋ ਨਾ।
ਉਹ ਯਾਰ ਚੁੱਪ ਰਹੋ।
ਹੁਣ ਸਾਡੇ ਗਲ ਤੇ ਆਉਣ ਸਾਰੀ ਤਲਵਾਰ ਧਰ ਲਈ, ਰਜਿਸਟਰ ਸਾਨੂੰ ਚਾਰਜ ਦਾ ਮਿਲਿਆ ਨਹੀਂ ਹਜੇ, ਜਿਹੜਾ ਪ੍ਰਬੰਧਕ ਦੇ ਟਾਈਮ ਦਾ ਵਾ। ਗਾਹਾਂ ਵਿਚਾਰ ਲਾਂਗੇ, ਕੋਈ ਗੱਲ ਰਾਏ ਬਣ ਜੂ, ਬਹਿ ਜਾ ਕਰਾਂਗੇ ਉੱਥੇ ਵੀ। ਜੇ ਨਵਾਂ ਕੰਮ ਕਰਨਾ ਉਹ ਵੀ ਕਰ ਲਾਂਗੇ ਅਸੀਂ, ਮਤਲਬ ਸਾਨੂੰ ਟਾਈਮ ਤਾਂ ਦਿਓ। ਇੱਕ ਸਧਾਰਨ ਜਿਹਾ ਮਤਾ ਆਂਗਣਵਾੜੀ ਦਾ। ਤਿੰਨ ਪੰਚਾਇਤ ਮੈਂਬਰਾਂ ਨੂੰ ਮੈਂ ਸੁਨੇਹੇ ਲਾਏ ਨੇ ਫੋਨ ਤੇ, ਭਾਈ ਮਤਾ ਪਾਉਣਾ ਇੱਕ ਇਦਾਂ ਦਾ, ਤੁਸੀਂ ਸਾਈਨ ਕਰ ਦਿਓ। ਚੌਥੇ ਦੇ ਆਪ ਘਰੇ ਗਿਆ ਬਣੀ, ਤਿੰਨਾਂ ਨੇ ਅਸੀਂ ਸਾਈਨ ਕਰਤੇ, ਹੁਣ ਇਹ ਤੋਂ ਗਾਹਾਂ ਕੀ ਰਹਿ ਗਿਆ?
ਨਹੀਂ, ਮਾਧਵ ਨੂੰ ਮੈਂ ਵੀ ਸੁਨੇਹਾ ਲਾਇਆ ਸੀ, ਮੈਂ ਫੋਨ ਕਰਕੇ ਵੀ ਕਿਹਾ, ਮੈਂ ਘਰੇ ਵੀ ਬੁਲਾਇਆ, ਉਹ ਕਹਿੰਦਾ ਆਂਟੀ ਅਸੀਂ ਵੀ ਸਲਾਹ ਕਰਕੇ ਦੱਸਾਂਗੇ।
ਵਿਚਾਰੀ ਚੱਲਾਂਗੇ ਜੀ।
ਇਹ ਤਾਂ ਉੱਦੇ ਦੀ ਕਹਿੰਦੇ ਆ ਸਲਾਹ
ਵੀ ਸਲਾਹ ਕਰਕੇ ਦੱਸਾਂਗੇ।
ਚਲੋ ਹੁਣ ਅੱਜ ਕਲੀਅਰ ਹੋਈ ਗਿਆ ਆਪਾਂ ਨੂੰ ਜਿਹੜਾ ਕੁਛ ਹੈਗਾ ਸਾਰਾ ਸਾਹਮਣੇ ਆ ਗਿਆ।
ਹੁਣ ਨਾਲੇ ਦਾ ਮਸਲਾ ਜੀ, ਉੱਥੇ ਅਸੀਂ ਬੂਟੇ ਲਾ ਰਹੇ ਹਾਂ, ਸਾਨੂੰ ਪਾਣੀ ਦੀ ਜ਼ਰੂਰਤ ਹੈ, ਸਾਨੂੰ ਪਿੱਛੇ ਪਾਣੀ ਨਹੀਂ ਮਿਲਦਾ, 4000 ਬੂਟਾ। ਕੱਲ੍ਹ ਨੂੰ ਇਹਨੂੰ ਇਹ ਵੀ ਕਹਿਤਾ ਜੇ ਉੱਥੇ ਸਮੱਸਿਆ ਹੋਊ, ਤੁਹਾਡੀ ਫਸਲ ਮਰੂ, ਸਾਨੂੰ ਦਿਖਾਇਓ, ਤੁਸੀਂ ਲੱਖਾਂ ਰੁਪਈਏ ਦਾ ਵੱਟੀ ਬੈਠੇ ਹੋ ਉਹਦੇ 'ਚ। ਉਹਨੂੰ ਬਾਹ ਕੇ 30 ਸਾਲ ਕਿਨ ਵਾਲੇ, 40 ਸਾਲ ਵਾਲੇ ਕਿਨ 50 ਸਾਲ ਵਾਲੇ। ਫਿਰ ਅਸੀਂ ਪਾਣੀ ਲਾਵਾਂਗੇ, ਉਸ ਤੋਂ ਬਾਅਦ ਤੁਹਾਡੀ ਨੁਕਸਾਨ ਨੂੰ ਸਾਨੂੰ ਦੱਸ ਦਿਓ, ਤੁਹਾਡੇ ਨਾਲ ਖੜ ਜਾਂਗੇ ਜੇ ਅਸੀਂ ਪਾਣੀ ਪਾਉਣ ਨੂੰ। ਤਾਂ ਪਹਿਲਾਂ ਹੀ ਲੱਗ ਗਈ ਜੇ ਅਸੀਂ ਨਾਲਾ ਛਡਾਉਣ ਲੱਗੇ 2 ਸਾਲ ਦਾ ਜ਼ਿਆਦਾ ਹੀ ਪਾਣੀ ਦਾ ਮਸਲਾ ਬਣਿਆ। ਨਾਲੇ 'ਚ ਬੰਨ ਤਾਂ 20 ਸਾਲ ਦਾ ਲਾਇਆ ਬਾਬੇ ਦਾ, ਉੱਥੇ 4 ਕਿੱਲੇ ਜਗ੍ਹਾ ਬਣਦੀ ਆ ਆਪਣੀ ਉਦੋਂ ਗਾਹਾਂ, ਉਹ 'ਚ ਕਿੰਨਾ ਬੂਟਾ ਲੱਗੂ, ਸਫੈਦਾ ਲਾ ਦਿੰਦੇ, ਸਾਰਾ ਪਾਣੀ ਉਹਨੇ ਪੀ ਜਾਣਾ। ਫੇਰ ਵੀ ਸਮੱਸਿਆ ਹੋਊ, ਇਹਨਾਂ ਨੂੰ ਕਹਾਂਗੇ ਸਦੀਵੀ ਜਿਉਂਦੀ ਤੇ ਰਹੂ, ਬੰਨ ਵੀ ਉਵੇਂ ਰਹੂ, ਸਮੱਸਿਆ ਉਹ ਟੋਬੇ ਕੰਨੀ ਨੂੰ ਹੋ ਜਾਂਗੇ। ਤਾਂ ਪਹਿਲਾਂ ਹੀ ਸਾਤੋਂ ਉਹੀ ਕੰਮ ਕਰਾਉਣ ਲੱਗ ਜਾਣਾ, ਜਗ੍ਹਾ ਛੱਡਣੀ ਨਹੀਂ। ਹੁਣ 2 ਸਾਲ ਦੀ ਜਗ੍ਹਾ ਛੱਡਣਾ ਜ਼ਿਆਦਾ ਹੀ ਪਾਣੀ ਦਾ ਮਸਲਾ ਬਣ ਗਿਆ। ਵਿਚਾਰਾਂਗੇ, ਉਹ ਵੀ ਇਹਨਾਂ ਨੂੰ ਕਿਹਾ ਵਿਚਾਰਾਂਗੇ, ਬੈਠ ਕੇ ਰਾਏ ਕਰੋ ਜਿਵੇਂ ਹੋਰ
ਕਾਰਡ ਆਊ ਕਿਹਾ ਹੁਣ ਇਹ
ਪਿਛਲੀ ਪੰਚਾਇਤ ਨੇ ਪਹਿਲਾਂ ਕਿਹਾ ਸੀ ਵੀ ਹੱਡਾ ਬਾੜੀ ਬਣਾਵਾਂਗੇ, ਕਿਸੇ ਨੇ ਨਹੀਂ ਬਣਾਈ, ਕਿਸੇ ਨੇ ਪੁੱਛਿਆ ਨਹੀਂ।
ਮੈਂ ਕਿਹਾ ਮੈਂ 5 ਸਾਲ ਕਿਸੇ ਨੇ ਗੱਲ ਕਰੀ ਆ, ਜਦੋਂ ਚੁੱਪ ਕਰਕੇ
ਜਿਹੜੀ ਹੱਡਾ ਵਾਲੀ ਜਗ੍ਹਾ, ਉਹ ਪਲਾਟ ਦਾ ਜਿਹੜਾ ਨੰਬਰ ਆ, ਮੈਂ ਕੁਲਦੀਪ ਸਰਪੰਚ ਕੋਲੋਂ ਦੇਖਿਆ, ਉੱਥੇ ਸ਼ੈੱਡ ਪਾਤਾ ਜਿਹੜਾ ਬੈਠਣ ਕੁਰਸੀ,
ਉਹੀ ਕੁਰਸੀਆਂ ਵਾਲਾ ਸ਼ੈੱਡ ਪਾਤਾ ਉੱਥੇ, ਉਹੀ ਜਗ੍ਹਾ ਸੀ ਉਹਦੀ।
ਜਾਣ ਕੇ ਚਲੋ ਸੈੱਟ ਤਾਂ ਥੱਲੇ ਊਂ ਵੀ ਆਜੂ, ਡੰਗਰ ਸਿੱਟਣ ਨੂੰ ਤਾਂ ਉੱਥੇ ਵੀ।
ਚਾਰ ਮੈਂਬਰ ਨੇ, ਪੰਜਵਾਂ Sarpanch ਆਪਣਾ।
ਤੰਗੀ ਹੈ, ਦੇਖ ਲੈ ਕਿੱਧਰ ਜਾਣਾ।
ਕੋਈ ਨਹੀਂ ਘਟਦਾ।
ਠੀਕ ਹੈ, ਫਿਰ ਸਾਰੇ ਹੱਲ ਹੋਣਗੇ, ਉਹੀ ਵਿਚਾਰਨ ਲਈ ਬੈਠੇ ਆ।
ਸਮਾਂ ਤਾਂ ਮਿਲੇ।
ਠੀਕ ਹੈ ਮੈਂਬਰ ਪੂਰੇ।
ਚਲੋ ਆਪਾਂ ਦਾ ਪਿੰਡ ਦਾ ਇਜਲਾਸ ਆ, ਕੰਮਾਂ ਨੂੰ ਸੱਦਿਆ ਸੀ, ਮਤਾ ਪਾਈਏ, ਇਹਦੇ ਮਤਾ ਪਾਈਏ ਜੀ ਹੁਣ।
ਪਿੰਡ ਦੇ ਤੌਰ ਤੇ ਵੀ ਕਹਿਣਾ।
ਠੀਕ ਆ ਜੀ, ਕਹੋ।
ਆਪਣੇ ਨਾ ਜਦੋਂ ਪਿੰਡ ਦੇ ਵਿੱਚ ਕਿਸੇ ਦੇ ਵਿਆਹ ਸ਼ਾਦੀ ਕੋਈ ਖੁਸ਼ੀ ਆਉਂਦੀ ਆ, ਤੁਸੀਂ ਲਾ ਲਓ ਹਿਸਾਬ ਵੀ ਢੋਲਕੀਆਂ ਸੈਣੇ ਵਾਲੇ ਬਹੁਤ ਆਪਣੇ ਚੀਜ਼ਾਂ ਚੱਲ ਪਈਆਂ ਹਨਾ। ਦੂਜੀ ਗੱਲ ਮੰਗਤਿਆਂ ਦੀ ਜਾਂ ਕਬਾੜੀਆਂ ਦਾ ਕੋਈ ਹਿਸਾਬ ਕਿਤਾਬ ਨਹੀਂ, ਉਹ ਵਾਰਦਾਤਾਂ ਹੁੰਦੀਆਂ ਨੇ, ਤੁਹਾਨੂੰ ਵੀ ਪਤਾ, ਸਭ ਨੂੰ ਪਤਾ, ਪੰਚਾਇਤ ਨੂੰ, ਲੋਕਾਂ ਨੂੰ ਵੀ ਪਤਾ। ਬਿਹਤਰ ਆ ਵੀ ਆਪਾਂ ਇਹਨਾਂ ਦੇ ਕੋਈ ਪਾਬੰਦੀ ਦਾ ਹੱਲ ਕਰਨਾ ਚਾਹੀਦਾ ਵੀ ਕੁਛ ਵੀ ਲਾ ਲਓ ਤੁਸੀਂ ਕਿਸ ਹਿਸਾਬ ਨਾਲ ਇਹਦਾ, ਜੇ ਤਾਂ ਗਲਤ ਆ ਤਾਂ ਮੈਂ ਮਾਫੀ ਮੰਗ ਲੈਣਾ, ਪਰ ਹੈ ਸਹੀ ਆ ਕੰਮ। ਤੇ ਆਪਾਂ ਰਾਏ ਦਿੱਤੀ ਆ ਤੁਹਾਨੂੰ, ਇਹ ਧਿਆਨ ਦੇ ਵਿੱਚ ਇਹਦੀ।
ਫਿਰ ਉਹ
ਆਪਣੇ ਪਿੰਡ 'ਚ ਕੈਮਰੇ ਲੱਗੇ ਹੋਏ ਨੇ ਪੰਚਾਇਤ ਕੰਨੀਓਂ, ਗੁਰੂ ਘਰ ਕੰਨੀਓਂ। ਉਹਨਾਂ ਦਾ ਜਿਹੜਾ ਸਿਸਟਮ ਆ, ਉਹਨੂੰ ਕਿਸੇ ਸਾਂਝੀ ਜਗ੍ਹਾ ਤੇ ਲਿਆਓ ਜਾਂ ਗੁਰੂ ਘਰ ਰੱਖੋ। ਉਹ ਕਿਸੇ ਦੇ ਨਿੱਜੀ ਘਰੇ ਪਏ ਨੇ, ਉਹਨੂੰ ਚੁਕਵਾਓ ਪਹਿਲਾਂ ਤਾਂ ਪਿੰਡ ਵਾਲੇ ਤੇ ਪੰਚਾਇਤ।
ਇਹ ਗੱਲ ਸਹੀ ਆ ਬਾਈ ਜੀ, ਇਹ ਗੱਲ ਸਹੀ ਆ।
ਉਹਦੇ ਵਿੱਚ ਸਾਰੀ ਹਰੇਕ ਦੀ ਪ੍ਰਾਈਵੇਸੀ ਹੁੰਦੀ ਆ।
ਇਹ ਗੱਲ ਸਹੀ ਆ ਬਾਈ।
ਆਪਦੇ ਬੰਦੇ ਨੂੰ ਉਹਨਾਂ ਨੇ ਉਹ ਦਿੱਤੇ ਹੋਏ ਨੇ ਪਾਸਵਰਡ, ਜੇ ਉਹਨਾਂ ਨਾਲ ਲਿੰਕ ਆ ਉਹ ਨਾ ਮੋਬਾਈਲਾਂ ਦੇ ਘਰੇ ਬੈਠੇ ਦੇਖਦੇ ਆ।
ਦੂਜਿਆਂ ਨੂੰ ਦਿਖਾਉਂਦੇ ਨਹੀਂ।
ਦੂਜਿਆਂ ਨੂੰ ਤਾਂ ਆਪਾਂ ਮੱਤਾਂ ਦਿੰਦੇ ਆ ਵੀ ਅਸੀਂ ਸਾਂਝੀ ਜਗ੍ਹਾ ਤੇ ਮਤਾ ਪਾਵਾਂਗੇ ਉਹ ਨਹੀਂ ਸਾਂਝੀ ਜਗ੍ਹਾ ਚਾਹੀਦੇ।
ਬਾਹਰ।
ਨਹੀਂ, ਅਸੀਂ ਤਾਂ ਲਾ ਕੇ ਛੱਡ ਦਿੰਦੇ, ਸਾਡੇ ਬੀਚ ਲੱਗਿਆ ਹੋਇਆ, ਅੱਜ ਤਾਂ ਲਾ ਕੇ ਛੱਡ ਦਿੰਦੇ।
ਉਹਨੂੰ ਸਾਂਝੀ ਜਗ੍ਹਾ।
ਆਓ ਬਲੌਕ ਪਾਏ ਵਾਲੇ ਦਾ
ਜਿਹੜੇ ਲੱਗਣੇ ਨੇਗੇ
ਉਹ ਕਿੱਥੇ ਲੱਗੇ ਮੈਨੂੰ ਦੱਸ ਦੇ। ਹੈਗਾ ਆਪਣੇ ਖੁੰਝੇ ਤੇ ਲੱਗੇ ਨੇ
ਬਣਿਆ ਹੋਇਆ, ਉਹ ਜਿਹੜਾ ਸਾਰਾ ਸਮਾਨ ਆ ਜਿਹੜਾ ਲੱਗਿਆ ਹੋਇਆ, ਉਹ ਵੀ ਮਤਾ ਪਾ ਕੇ ਸਾਰਾ ਉਹਦੇ ਘਰੋਂ ਜਿਹਦੇ ਘਰੇ ਲੱਗਿਆ ਲਹਾ ਕੇ ਉੱਥੇ ਹੀ ਲਵਾਓ ਜਿੱਥੇ ਸਾਂਝੀ ਥਾਂ ਤੇ।
ਸੁਸਾਇਟੀ ਸਾਂਝੀ ਆ ਸਾਰੀ।
ਉਹਦੇ ਵਿੱਚ ਉੱਥੇ
ਪੰਚਾਇਤ ਘਰ ਚ ਹੀ ਲਵਾਓ। ਅੱਗੇ ਕਿਹਦੇ ਘਰੇ ਹੋਇਆ?
ਉਹ ਐਮਪੀ ਲੈਂਡ ਦਾ ਕੈਂਪ।
Audio Jungle.